ਹੈਗੀ। ਇਸ ਕਰਕੇ ਜਦੋਂ ਅਸੀਂ ਕੋਈ ਫੈਸਲਾ ਕਰਕੇ ਗੱਲ ਤੇ ਆਉਣੇ ਆ ਨਾ, ਕੋਈ ਸਿੱਟਾ ਕੱਢ ਕੇ, ਫਿਰ ਉਹ ਉਹ ਗੱਲਾਂ ਜਿਹੜੀਆਂ ਨੇ ਸਮਾਂ ਮੰਗਦੀਆਂ ਹੁੰਦੀਆਂ ਨੇ। ਉਹ ਸਮਾਂ ਦਾ ਹੁਣ ਉਹ ਸਮੇਂ ਨੂੰ ਕਹਿ ਦੋ ਜੀ ਪੇਚ ਚੜਿਆ ਹੋਇਆ, ਜਾਂ ਜੇ ਉਹ ਹੁਣ ਜੇ ਅਸੀਂ ਸਾਂਝੇ ਬੈਠ ਕੇ ਕੋਈ ਸਾਡੇ ਕੋਲ ਐਕਸ਼ਨ ਪਲਾਨ ਨਿਕਲ ਆਉਂਦਾ, ਫਿਰ ਅਸੀਂ ਇਕੱਠੇ ਬੈਠ ਕੇ ਵੀ ਕਹਿੰਦੇ। ਹੁਣ ਐਂ ਕਹਿੰਦਾ ਵੀ ਭਾਈ ਹੁਣ ਅੱਡੋ ਅੱਡ ਆਪਾਂ ਐਂ ਕਹਿੰਦਾਂਗੇ, ਕਹਾਂਗੇ ਉਹੀ ਗੱਲ। ਇਹਦੇ ਚ ਮਤਲਬ ਐ ਨਹੀਂ ਕਿ ਸਾਡਾ ਕੋਈ ਪੇਚ ਚੜ ਗਿਆ, ਪੇਚ ਪੂਚ ਕੁਝ ਨਹੀਂ ਅੜਿਆ।
ਪਰ ਬਿਨਾਂ ਸ਼ੱਕ ਸਰ, ਬਿਨਾਂ ਸ਼ੱਕ ਤੁਸੀਂ ਜਿਹੜਾ ਖੁਸ਼ਗਵਾਰ ਜਾਂ ਬਹੁਤ ਸਾਜ਼ਗਾਰ ਮਾਹੌਲ ਤਾਂ ਕ੍ਰੀਏਟ ਕੀਤਾ ਪੋਜ਼ਿਟਿਵਲੀ, ਇੱਕ ਤੁਹਾਡੇ ਤੋਂ ਆਸਾਂ ਵੀ ਵੱਧ ਗਈਆਂ।
ਹੂੰ ਹੂੰ
ਉਹਦੇ ਵਿੱਚ ਇੱਕ ਆਸ ਇਹ ਮਤਲਬ ਪੇਚ ਅੜ ਜਾਂਦਾ ਇੱਕ ਤਾਂ ਵੀ ਕੀ ਕੋਈ ਸੰਘਰਸ਼ ਦੀ ਫਾਰਮ ਤਾਂ ਨਹੀਂ ਡਿੱਕਾ ਬਣ ਰਹੀ?
ਦੇਖੋ, ਸੰਘਰਸ਼ ਦੀਆਂ ਫਾਰਮਾਂ ਵੀ ਡਿੱਕਾ ਬਣ ਜਾਂਦੀਆਂ ਹੁੰਦੀਆਂ ਨੇ, ਫਾਰਮ ਦੀ ਡਿੱਕਾ ਬਣਦੀ ਹੁੰਦੀ ਹੈ। ਮੇਰੇ ਖਿਆਲ ਦੇ ਇਸ਼ੂਆਂ ਦੀ ਡਿੱਕਾ ਘੱਟ, ਮੁੱਦਿਆਂ ਦੀ ਡਿੱਕਾ ਘੱਟ ਬਣਦੀ ਹੈ, ਫਾਰਮ ਹੀ ਡਿੱਕਾ ਹੁੰਦੀ ਹੈ। ਜਦੋਂ ਫਾਰਮ ਦਾ ਡਿੱਕਾ ਬਣ ਗਿਆ, ਉਹਦੇ ਚ ਕੁਝ ਆਪਸ਼ਨਾਂ ਕੱਢੀਆਂ ਜਾਂਦੀਆਂ ਨੇ। ਜਿਵੇਂ ਹੁਣ ਅਸੀਂ ਆਲ ਇੰਡੀਆ ਪੱਧਰ ਦੀ ਜਥੇਬੰਦੀ skm ਹੈ, ਇਹਦੇ ਵਿੱਚ ਵੀ ਤਾਂ ਹੁਣ ਅਸੀਂ ਕਾਲ ਦੇ ਦਈਏ, ਫਰਜ਼ ਕਰ ਲਓ ਪੰਜਾਬ ਦੇ ਵਿੱਚ ਰੇਲਾਂ ਰੋਕੋ ਦੀ ਜਾਂ ਬੀਜੇਪੀ ਦੇ ਘਰਾਂ ਦੀ, ਬੀਜੇਪੀ ਦੇ ਘਰਾਂ ਦੀ ਧਰਨਿਆਂ ਦੀ ਕਾਲ ਦੇ ਦਈਏ ਫਰਜ਼ ਕਰ ਲਓ ਅਸੀਂ। ਹੁਣ ਜਿੱਥੇ ਬੀਜੇਪੀ ਦੀ ਸਰਕਾਰ ਆ ਜੀ, ਉੱਥੇ ਉਹਨਾਂ ਲੋਕਾਂ ਨੂੰ ਸਮੱਸਿਆਵਾਂ ਆਉਣਗੀਆਂ, ਉਹਨਾਂ ਨੂੰ ਉਹ ਨਹੀਂ ਲਾ ਸਕਣਗੇ।
ਹਾਂਜੀ,
ਫਿਰ ਅਸੀਂ ਉੱਥੇ ਕਹਾਂਗੇ ਵੀ ਜਦ ਤੁਸੀਂ ਸ਼ਹਿਰ 'ਚ ਮੁਜ਼ਾਹਰਾ ਕਰ ਦਿਓ। ਇਹ ਕੋਆਰਡੀਨੇਟ ਐਕਸ਼ਨ ਹੁੰਦੇ ਨੇ, ਤਾਲਮੇਲ ਐਕਸ਼ਨ ਹੁੰਦੇ ਨੇ, ਉਹ ਸਮਰਥਨ ਦੇਣ ਦੀ ਖਾਤਰ।
ਪਰ ਬਾਹਰੀ ਤਾਂ ਤੁਹਾਡਾ ਜਿਹੜਾ
ਪਰ ਉਗਰਾਹਾਂ ਸਾਹਿਬ, ਇੱਕ ਇੱਕ ਚੀਜ਼ ਹੋਰ ਤੁਹਾਡੇ ਤੋਂ ਜਾਣਨਾ ਚਾਹਾਂਗੇ। ਸਮੇਂ ਦੀ ਜੇਕਰ ਗੱਲ ਕਰੀਏ, ਪਹਿਲਾਂ ਪੰਦਰਾਂ ਤਰੀਕ ਦੀ ਮੀਟਿੰਗ ਰੱਖੀ ਗਈ ਸੀ, ਉਸ ਤੋਂ ਘਟਾ ਕੇ ਉਹ ਤੇਰਾਂ ਕੀਤੀ ਗਈ ਕਿ dallewal ਸਾਹਿਬ ਦੀ ਸਿਹਤ ਆ ਜਿਹੜੀ ਉਹ ਕਾਫੀ ਨਾਜ਼ੁਕ ਆ। ਅੱਜ ਦੀ ਸਥਿਤੀ ਉਸ ਤੋਂ ਵੀ ਜ਼ਿਆਦਾ ਨਾਜ਼ੁਕ ਦੱਸੀ ਜਾ ਰਹੀ ਹੈ, ਕਿਉਂਕਿ ਜਿਸ ਤਰੀਕੇ ਦੇ ਮੈਸੇਜ ਆ ਰਹੇ ਆ ਕਿ ਸਿਹਤ ਲਗਾਤਾਰ ਵਿਗੜ ਰਹੀ ਆ। ਤੁਹਾਨੂੰ ਨਹੀਂ ਲੱਗਦਾ ਕਿ ਜਿਹੜਾ ਸਮਾਂ ਚੌਵੀ ਤਰੀਕ ਤੇ ਪੱਚੀ ਤਰੀਕ ਦੀ ਤੁਹਾਡੀ ਆਪਣੀ ਮੀਟਿੰਗ ਹੈ, ਉਸ ਤੋਂ ਬਾਅਦ ਤੁਸੀਂ ਇਹਨਾਂ ਨਾਲ ਮੀਟਿੰਗ ਕਰਨੀ ਆ ਕੇ ਇਸ ਮੋਰਚੇ ਨਾਲ, ਤਾਂ ਉਹ ਸਮਾਂ ਬਹੁਤ ਜ਼ਿਆਦਾ ਹੋ ਜਾਏਗਾ? ਇੰਨੇ ਦਿਨ ਹੈ ਤੁਹਾਡੇ ਕੋਲ? ਕਿਉਂਕਿ ਜਿਸ ਤਰੀਕੇ ਦੀ ਜਾਣਕਾਰੀ ਮੋਰਚੇ ਦੇ ਵੱਲੋਂ ਦਿੱਤੀ ਜਾ ਰਹੀ ਹੈ ਕਿ ਸਿਹਤ ਬਹੁਤ ਨਾਜ਼ੁਕ ਆ, ਸੁਖਜੀਤ ਸਿੰਘ ਜੀ ਇੱਥੋਂ ਮੀਟਿੰਗ ਦੇ ਵਿੱਚ ਪਹੁੰਚੇ ਸੀ, ਉਹਨਾਂ ਨੂੰ ਵਾਪਸ ਜਾਣਾ ਪੈ ਗਿਆ।
ਦੇਖੋ, ਇਹ ਤਾਂ ਨਹੀਂ ਹੈ ਵੀ ਦੇਖੋ ਹੁਣ ਅਸੀਂ ਇੱਥੇ ਮਤਲਬ ਐ ਮੀਟਿੰਗ ਕਰਕੇ ਵੀ ਸਾਡਾ ਕੋਈ ਇਹਦਾ ਨਹੀਂ ਵੀ ਐਕਸ਼ਨ, ਅਸੀਂ ਵੀਹ ਤਰੀਕ ਨੂੰ ਐਕਸ਼ਨ ਕਰ ਰਹੇ ਹਾਂ ਜੀ, ਮੀਟਿੰਗ ਤਾਂ ਸਾਡੀ ਚੌਵੀ ਨੂੰ ਹੈ, ਛੱਬੀ ਵਾਲਾ ਪਹਿਲੀ ਲੀਕ ਲੀਕ ਰੱਖਿਆ ਸੀ ਅਸੀਂ। ਇਹ ਨਹੀਂ ਹੈ ਵੀ ਐਕਸ਼ਨਾਂ ਦੇ ਵਿੱਚ ਸਾਡੀਆਂ ਮੀਟਿੰਗਾਂ ਕੋਈ ਰੁਕਾਵਟ ਬਣਨੀਆਂ ਨੇ। ਐਕਸ਼ਨ ਤਾਂ ਸਾਡੇ ਹੋ ਰਹੇ ਨੇ, ਉਹ ਆਪਣੇ ਤੌਰ ਤੇ ਕਰ ਰਹੇ ਨੇ, ਅਸੀਂ ਆਪਣੇ ਤੌਰ ਤੇ ਕਰ ਰਹੇ ਹਾਂ।
ਬਿਲਕੁਲ ਸਰ, ਸਰ ਬਿਲਕੁਲ ਇਹਦੇ ਤੁਹਾਡੇ ਇਰਾਦੇ ਬਾਰੇ ਤੇ ਐਕਸ਼ਨਾਂ ਬਾਰੇ ਕੋਈ ਰੌਲਾ ਨਹੀਂ, ਬਹੁਤ ਮੋਲ ਪੋਜ਼ਿਟਿਵ।
dallewal ਨੂੰ ਬਚਾਉਣ, ਸਟੇਟ ਨੂੰ ਨਿਸ਼ਾਨਾ ਬਣਾਉਣ ਦੀ ਖਾਤਰ ਸਾਡੇ ਐਕਸ਼ਨ ਪਲਾਨ ਤਾਂ ਹੋ ਰਹੇ ਨੇ
ਸਵਾਲ ਇਹ ਆ ਜਾਂਦਾ। ਅੱਛਾ, ਦੂਜੀ ਗੱਲ ਤੁਸੀਂ ਇਹ ਵੀ ਪੋਜ਼ਿਟਿਵ ਕੀਤੀ ਹੈ ਕਿ ਉੱਥੇ ਸੰਘਰਸ਼ ਦੀ ਫਾਰਮ ਜਿਹੜੀ ਚੱਲ ਰਹੀ ਹੈਗੀ, ਉਹਦੇ ਤੇ ਕਿਸੇ ਨੇ ਵੀ ਕਿੰਤੂ ਪਰੰਤੂ ਨਹੀਂ ਕੀਤਾ, ਪੂਰਾ ਜਾਬਤਾ ਸਾਰੀਆਂ ਜਥੇਬੰਦੀਆਂ ਦਿਖਾ ਰਹੀਆਂ ਨੇ, ਇਹ ਬਹੁਤ ਵਧੀਆ ਗੱਲ ਹੈ।
ਜੀ। ਹੂੰ
ਪਰ ਫਿਕਰਮੰਦੀ ਦੀ ਗੱਲ ਇਹ ਆ ਰਹੀ ਹੈ ਕਿ ਜਿੰਨੀਆਂ ਆਸਾਂ ਤੁਹਾਡੇ ਤੋਂ ਬਣ ਗਈਆਂ ਲੋਕਾਂ ਦੀਆਂ, ਉਹਦੇ ਵਿੱਚ ਇਹ ਆ ਰਿਹਾ ਕਿ ਸਮਾਂ ਬੜਾ ਨਾਜ਼ੁਕ ਹੈ। ਇਹਦੇ ਵਿੱਚ ਅਗਰ dallewal ਸਾਹਿਬ ਨੂੰ ਕੁਝ ਹੋ ਜਾਂਦਾ ਹੈ, ਜਿਹੜਾ ਆਮ ਕਾਮਨ ਮੈਸੇਜ ਹੈ, ਉਹਦੇ ਵਿੱਚ ਜਿਹੜਾ ਉਸ ਲੈਵਲ ਤੋਂ ਸਵਾਲ ਜਿਹੜੇ ਉੱਠੇ ਉੱਠੇ ਨੇਗੇ ਦੋਨਾਂ ਦੋਨਾਂ ਮਤਲਬ ਧਿਰਾਂ ਲਈ ਹੀ ਉੱਠੇ, ਇਹ ਸਵਾਲ ਹੈ।
ਹੂੰ ਦੇਖੋ, ਸਵਾਲ ਇਹ ਹੈ ਵੀ ਇਹ ਤੁਹਾਡੀ ਚਿੰਤਾ ਬਿਲਕੁਲ ਦਰੁਸਤ ਹੈ, ਸਾਡੀ ਵੀ ਚਿੰਤਾ ਹੈ, ਪਰ ਇਹਦੇ 'ਚ ਅਸੀਂ ਬੇਵਸੀ, ਅਸੀਂ ਕਰ ਵੀ ਕੀ ਸਕਦੇ ਹਾਂ? ਅਸੀਂ ਸਾਥੀਆਂ ਨੂੰ ਸਵਾਲ ਵੀ ਕਰ ਸਕਦੇ ਹਾਂ ਵੀ ਭਾਈ ਸਾਥੀ ਦੱਸੋ ਭਾਈ dallewal ਸਾਹਿਬ ਦੀ ਜਾਨ ਬਚਾਉਣ ਦੀ ਖਾਤਰ ਕੀ ਕੀਤਾ ਜਾ ਸਕਦਾ ਹੈ। ਉਧਰੋਂ ਚੱਲ ਕੋਈ ਇਹ ਮੁੜਮਾ ਇਹ ਜਵਾਬ ਠੋਸ ਸਾਨੂੰ ਕੋਈ ਮਿਲਿਆ ਨਹੀਂ। ਅਸੀਂ ਤਾਂ ਇਸ ਨੂੰ ਐ ਸਮਝਦੇ ਹਾਂ ਵੀ ਅਸੀਂ ਫਿਰ ਕੀ ਕਰ ਸਕਦੇ ਹਾਂ ਵੱਧ ਤੋਂ ਵੱਧ।
ਅਸੀਂ ਮਨੁੱਖ ਹਾਂ, ਅਸੀਂ ਫਿਰ ਇੱਕ ਜਥੇਬੰਦੀਆਂ, ਇੱਕ ਜਥੇਬੰਦੀਆਂ ਤੋਂ ਬਾਅਦ ਇੱਕ ਸੰਯੁਕਤ ਮੋਰਚਾ ਹੈ। ਅਸੀਂ ਇਹ ਸਾਰਿਆਂ ਦੇ ਵਿੱਚ ਵਿਚਾਰ ਕੇ ਜੋ ਸਾਨੂੰ ਪੋਸੀਬਲ ਲੱਗਿਆ ਉਹ ਐਕਸ਼ਨ ਪਲਾਨ ਅਸੀਂ ਕਰਤਾ ਜੀ। ਅਸੀਂ ਫੀਲਡ 'ਚ ਅਸੀਂ ਸਾਰਾ ਕੁਝ ਛੱਡ ਕੇ, ਐਸਕੇਐਮ ਨੇ ਸਾਰਾ ਕੁਝ ਛੱਡ ਕੇ, ਸਾਰੀਆਂ ਮੰਗਾਂ ਛੱਡ ਕੇ, dallewal ਦੀ ਜ਼ਿੰਦਗੀ ਤੇ ਕੇਂਦਰਿਤ ਕਰਕੇ ਆਪਣੀਆਂ ਮੰਗਾਂ ਨਾਲ ਜੋੜ ਕੇ ਦਬਾਅ ਪਾ ਕੇ ਕੇਂਦਰ ਦੇ ਦਬਾਅ ਪਾਉਣ ਦੇ ਪੂਰੇ ਫੀਲਡ 'ਚ।
ਉਗਰਾਹਾਂ ਸਾਹਿਬ ਇੱਕ ਜੀ ਉਗਰਾਹਾਂ ਸਾਹਿਬ ਇੱਕ ਇੱਕ ਚੀਜ਼ ਹੋਰ ਤੁਹਾਨੂੰ ਉਗਰਾਹਾਂ ਸਾਹਿਬ ਇੱਕ
ਤੁਸੀਂ ਇੱਕ ਦੱਸੋ ਵੀ ਜਨਵਰੀ ਦੇ ਵਿੱਚ ਹੀ ਅਸੀਂ ਚਾਰ ਐਕਸ਼ਨ ਕਰਤੇ, ਚੌਥਾ ਐਕਸ਼ਨ ਹੈ ਸਾਡਾ।
ਇੱਕ ਇੱਕ ਚੀਜ਼ ਹੋਰ ਤੁਹਾਡੇ ਤੋਂ ਜਾਣਨਾ ਚਾਹਾਂਗੇ, ਜਿਵੇਂ ਤੁਸੀਂ ਕਿਹਾ ਕਿ ਇਹ ਮੰਗਾਂ ਇੱਕ ਨੇ ਨਾ ਟੀਚਾ ਇੱਕ ਆ, ਤਾਂ ਪਿਛਲੇ ਦਿਨੀ ਤੁਹਾਡੇ ਵੱਲੋਂ ਇੱਕ ਲੈਟਰ ਲਿਖਿਆ ਗਿਆ ਸੀ, ਰਾਸ਼ਟਰਪਤੀ ਤੋਂ ਮੁਲਾਕਾਤ ਲਈ ਸਮਾਂ ਮੰਗਿਆ ਗਿਆ ਸੀ, ਸਮਾਂ ਨਹੀਂ ਮਿਲਿਆ। ਤੁਹਾਨੂੰ ਇਹ ਲੱਗਦਾ ਕਿ ਜਿੰਨਾ ਚਿਰ ਇਕੱਠੇ ਨਹੀਂ ਆਉਂਗੇ ਉਸ ਤਰੀ ਉਦੋਂ ਤੱਕ ਕੋਈ ਫਾਇਦਾ ਨਹੀਂ ਹੋਏਗਾ, ਉਦੋਂ ਤੱਕ ਇਸੇ ਤਰੀਕੇ ਦਾ ਜਿਹੜਾ ਰਵੱਈਆ ਰਹਿ ਸਕਦਾ?
ਇਹ ਤਾਂ ਦੇਖੋ ਜੀ ਹਰ ਹਰ ਜਗ੍ਹਾ ਤੇ ਕਹਿੰਦੇ ਅਸੀਂ ਕਿ ਸਾਡੇ ਪਹਿਲੀ ਗੱਲ ਤਾਂ ਇਹ ਹੈ ਵੀ ਕਿਸੇ ਬੰਦੇ ਨੇ ਕਿਸੇ ਗੱਲ ਨੂੰ ਕਿੰਨਾ ਦੇਖਣਾ ਜੀ। ਕਿਸੇ ਵਾਸਤੇ ਤਾਂ ਬਹੁਤ ਛੋਟੀ ਗੱਲ ਲੱਗ ਰਹੀ ਹੈ, ਕਿਸੇ ਨੂੰ ਉਹ ਗੱਲ ਵੱਡੀ ਲੱਗਦੀ ਹੈ। ਇਹ ਜਾਇਜ਼ਿਆਂ ਦਾ ਫਰਕ ਹੈ ਜੀ। ਮੁੱਦੇ ਤੇ ਜਾਇਜ਼ਾ ਬਣਾਉਣਾ, ਫਿਰ ਘੋਲ ਦੀ ਦਿਸ਼ਾ ਬਣਾਉਣਾ, ਫਿਰ ਆਪਦੀ ਤਾਕਤ ਅੰਕਣਾ, ਫਿਰ ਦੁਸ਼ਮਣ ਦੀ ਤਾਕਤ ਅੰਕਣਾ, ਹਾਲਤਾਂ ਅੰਕਣੀਆਂ, ਉਹਦੇ ਵਾਸਤੇ ਸਹਿਯੋਗ ਲੈਣ ਦੀ ਗੱਲ ਇਹ ਵੱਡੀ ਗੱਲ ਹੁੰਦੀ ਹੈ ਜੀ। ਇਹਨਾਂ ਗੱਲਾਂ ਦੇ ਵਿੱਚ ਬਹੁਤ ਡਿਫਰੈਂਟ ਵਿਚਾਰ ਨੇ, ਇਸ ਕਰਕੇ ਇਹ ਗੱਲ ਹੈ ਜਿੱਡੀ ਵੱਡੀ ਗੱਲ ਹੈ, ਜਿੱਡੀ ਵੱਡੀ ਤਾਕਤ ਦੀ ਲੋੜ ਹੈ, ਅਸੀਂ ਤਾਕਤ ਜਟਾਵਾਂਗੇ ਹੀ ਫਿਰ ਉਹ ਤਾਕਤ।
ਲਾਸਟ ਕੁਐਸਚਨ, ਸਾਊਥ ਇੰਡੀਆ ਦੇ ਵਿੱਚੋਂ, ਜਿਵੇਂ ਆਪਣੇ ਪੰਜਾਬ ਉੱਤਰੀ ਭਾਰਤ ਦਾ ਫਿਰ ਕਾਫੀ ਸਰਗਰਮੀ ਕਰਦੇ, ਸਾਊਥ ਇੰਡੀਆ ਤੋਂ ਕਿੰਨਾ ਕੁ ਰਿਸਪਾਂਸ ਮਿਲ ਰਿਹਾ?
ਦੇਖੋ ਸਾਊਥ ਇੰਡੀਆ ਦੇ ਵਿੱਚੋਂ ਜਿੰਨਾ ਲੋੜੀਂਦਾ ਰਿਸਪੌਂਸ ਆ ਉਹ ਨਹੀਂ ਮਿਲ ਰਿਹਾ। ਕਰਨਾਟਕਾ ਤੋਂ ਬਗੈਰ ਤੇ ਬਾਕੀ ਆਂਧਰਾ ਦੇ ਕੁਝ ਸਾਥੀ ਆਉਂਦੇ ਨੇ, ਤਾਮਿਲਨਾਡੂ ਦੇ ਕੁਝ ਸਾਥੀ ਆਉਂਦੇ ਨੇ। ਅਸੀਂ ਚਾਹੁੰਦੇ ਹਾਂ ਵੀ ਜਿੰਨੀ ਉਧਰ ਇਹ ਉਧਰੋਂ ਸਮਰਥਨ ਮਿਲਣਾ ਚਾਹੀਦਾ ਇਹ ਦੱਖਣੀ ਸਟੇਟਾਂ ਤੇ ਪੂਰਬੀ ਸਟੇਟਾਂ ਦੇ ਵਿੱਚੋਂ, ਉਹ ਸਮਰਥਨ ਵਾਸਤੇ ਯਤਨ ਜਟਾਉਣੇ ਪੈਣਗੇ।
ਕਾਰਨ ਕੀ ਲੱਗਦਾ ਕਿਉਂ ਸਮਰਥਨ ਨਹੀਂ ਮਿਲਦਾ?
ਕਾਰਨ ਜਥੇਬੰਦਕ ਤਾਕਤ ਨੂੰ ਆਰਗੇਨਾਈਜ਼ ਕਰਨ ਵਾਸਤੇ ਸਮਾਂ ਤਾਂ ਲੱਗਦਾ ਹੀ ਹੈ ਜੀ। ਉਧਰ ਹੋਰ ਟੈਮਰਾਂ ਦੀ ਲੋੜ ਪੈਂਦੀ ਹੈ, ਗੱਲ ਸਮਝਾਉਣ ਦੀ ਲੋੜ ਪੈਂਦੀ ਹੈ, ਮੁੱਦੇ ਸਮਝਾਉਣ ਦੀ ਲੋੜ ਪੈਂਦੀ ਹੈ, ਉਹ ਤਾਂ ਕੰਮ ਮੰਗੂ।
ਓਕੇ, ਸ਼ੁਕਰੀਆ ਸਰ।
ਧੰਨਵਾਦ ਜੀ ਜਾਣਕਾਰੀ ਸਾਂਝੀ ਕਰਨ ਲਈ। ਤਾਂ ਇਹ ਸਨ joginder singh ugrahan, ਜਿਨ੍ਹਾਂ ਦੇ ਵੱਲੋਂ ਅਹਿਮ ਜਾਣਕਾਰੀ ਹੈ ਜਿਹੜੀ ਸਾਂਝੀ ਕੀਤੀ ਗਈ ਆ। ਤਾਂ ਲਗਾਤਾਰ ਜਿਹੜੀ ਮੀਟਿੰਗ ਚੱਲੀ ਆ, ਦੱਸਦੇ ਕਿ ਤਕਰੀਬਨ ਤਿੰਨ ਘੰਟੇ ਤੱਕ ਦਾ ਜਿਹੜਾ ਸਮਾਂ ਲੱਗਿਆ ਮੀਟਿੰਗ ਦੇ ਵਿੱਚ। ਤਾਂ skm ਅਤੇ skm ਨਾਨ ਪੋਲੀਟੀਕਲ ਦੇ ਵੱਲੋਂ ਇੱਕ ਅਹਿਮ ਮੀਟਿੰਗ ਕੀਤੀ ਗਈ ਆ। ਤਾਂ ਉਗਰਾਹਾਂ ਸਾਹਿਬ ਸਾਡੇ ਨਾਲ ਨੇ। ਉਗਰਾਹਾਂ ਸਾਹਿਬ, ਚਰਚਾ ਕਿਸ ਵਿਸ਼ੇ ਤੇ ਹੋਈ ਆ ਜੀ ਤੇ ਕਿੰਨੀ ਕੁ ਸਹਿਮਤੀ ਬਣੀ ਆ ਜਾਂ ਕੀ ਅੰਦਰ ਜਿਹੜੀ ਸਹਿਮਤੀ ਹੋਈ ਆ ਦੋਵਾਂ ਤੋਂ?
ਦੇਖੋ ਅੱਜ ਚਰਚਾ ਹੋਈ ਹੈ ਬਹੁਤ ਲੰਮਾ ਟਾਈਮ ਸਮਾਂ ਇਹਦੇ ਤੇ, ਆਪਣੇ ਮਿਨੀਮਮ ਏਕਤਾ ਦੇ ਉੱਤੇ ਬਹੁਤ ਲੰਮੀ ਚਰਚਾ ਹੋਈ ਹੈ, ਕਿਉਂਕਿ ਮਿਨੀਮਮ ਏਕਤਾ ਤੋਂ ਬਾਅਦ ਹੀ ਫਿਰ ਮੈਕਸਿਮਮ ਏਕਤਾ ਵੱਲ ਨੂੰ ਵਧਿਆ ਜਾਂਦਾ ਹੈ। ਇਸ ਗੱਲ ਤੇ ਤਾਂ ਕੋਈ ਇਹੋ ਜਿਹਾ ਬੰਦਾ ਨਹੀਂ ਜਿਹੜਾ ਮੈਕਸਿਮਮ ਏਕਤਾ ਨਹੀਂ ਚਾਹੂਗਾ, ਪਰ ਇੱਕੇ ਦਮ ਤਾਂ ਕੋਈ ਦਸਵੀਂ ਚ ਹੋ ਨਹੀਂ ਜਾਂਦਾ ਜੀ, ਪਹਿਲੇ ਤਾਂ ਪਹਿਲੀ ਚ ਆਉਣਾ ਪੈਂਦਾ। ਇਸ ਕਰਕੇ ਇਸ ਹਾਲਤਾਂ ਦੇ ਵਿੱਚ ਮਿਨੀਮਮ ਏਕਤਾ ਦੀ ਹੀ ਪ੍ਰੋਸੈਸ ਪਹਿਲਾਂ ਚੱਲਣ ਦੀ ਗੱਲ ਹੈ। ਜੇ ਕੋਈ ਕਹੇ ਵੀ ਯਾਰ ਅਸੀਂ ਤਾਂ ਮੈਕਸਿਮਮ ਏਕਤਾ ਵਾਸਤੇ ਤਿਆਰ ਆ, ਤੁਸੀਂ ਮਿਨੀਮਮ ਦੀ ਗੱਲ ਕਰਦੇ ਹੋ, ਗੱਲ ਅਸਲ 'ਚ ਮਿਨੀਮਮ ਵਾਲੇ ਪਾਸੇ ਜਿਹੜੀ ਜਿਹੜੀ ਹੈ। ਇਸ ਕਰਕੇ ਕੁਝ ਸਾਡੀ ਆਪਦੇ ਟੈਕਨੀਕਲ ਡਿੱਕੇ ਹੁੰਦੇ ਨੇ ਜੀ ਫਾਰਮਾਂ ਦੇ ਆਪਦੇ, ਉਹਨਾਂ ਤੇ ਸਾਡੀ ਚਰਚਾ ਹੋ ਕੇ ਕਾਫੀ ਲੰਮੀ ਚਰਚਾ ਹੋਈ ਹੈ, ਜਿਹਦੇ ਵਿੱਚ ਕੁਝ ਇਸ਼ੂ ਵਿਚਾਰਨ ਵਾਲੇ ਨੇ, ਉਹਨਾਂ ਤੇ ਅਸੀਂ ਵੀ ਸਮਾਂ ਲਿਆ ਵੀ ਅਸੀਂ ਚੌਵੀ ਦੀ ਮੀਟਿੰਗ 'ਚ ਰੱਖਾਂਗੇ ਸਾਡੀ ਗੱਲਬਾਤ ਇਹ। ਤੇ ਉਸ ਤੋਂ ਬਾਅਦ ਜਿਹੜਾ ਅਸੀਂ ਮਤਾ ਏਕਤਾ ਮਤਾ ਮੋਗੇ ਦੀ ਰੈਲੀ 'ਚ ਫੜਾ ਕੇ ਆਏ ਸੀ ਉਹਨਾਂ ਨੂੰ ਅਸੀਂ ਦਸ ਤਰੀਕ ਨੂੰ ਦੋਨੇ ਫਾਰਮਾਂ ਨੂੰ ਅੱਡ ਅੱਡ ਜਾ ਕੇ ਫੜਾ ਕੇ ਆਏ ਸੀ। ਉਹਨਾਂ ਦੇ ਵਿੱਚ ਜਿਹੜੀ ਉਹ ਨਵਾਂ ਖੇਤੀ ਡਰਾਫਟ ਆਇਆ, ਉਸ ਮੰਗ ਨੂੰ ਕਿੱਥੇ ਪਾਉਣਾ ਉਹ ਸਾਥੀਆਂ ਨੇ ਵਿਚਾਰਨਾ।
ਤੁਸੀਂ ਚਰਚਾ ਕੀਤੀ ਹੈ ਕਿ ਮਿਨੀਮਮ ਏਕਤਾ ਨੂੰ ਲੈ ਕੇ ਜਿਹੜੀ ਹਲੇ ਚਰਚਾ ਚੱਲ ਰਹੀ ਆ, ਤਾਂ ਜੇਕਰ ਗੱਲ ਕਰੀਏ ਉਸ ਮਤੇ ਦੀ ਜਿਹੜਾ ਤੁਸੀਂ ਜ਼ਿਕਰ ਕਰ ਰਹੇ ਹੋ ਕਿ ਇੱਕ ਮੰਗਾਂ ਸਾਂਝੀਆਂ ਨੇ, ਤਾਂ ਪੇਚ ਕਿੱਥੇ ਅੜਿਆ ਹੋਇਆ, ਕਿਹੜੀ ਮੰਗ ਨੂੰ, ਕਿਸੇ ਮੰਗ ਨੂੰ ਲੈ ਕੇ ਜਿਹੜਾ ਪੇਚ ਅੜਿਆ ਹੋਇਆ ਵਾ ਜਾਂ ਇਕੱਠੇ ਹੋਣ ਦੇ ਲਈ ਅੜਿੱਕਾ ਕੀ ਬਣ ਰਿਹਾ?
ਪੇਚ ਕਿਤੇ ਵੀ ਨਹੀਂ ਅੜਿਆ ਹੋਇਆ। ਜੇ ਪੇਚ ਅੜਿਆ ਹੁੰਦਾ ਸਾਨੂੰ ਉਹਨਾਂ ਦੱਸ ਕੇ ਜਾਂਦੇ। ਪੇਚ ਨਹੀਂ ਅੜਿਆ ਹੋਇਆ। ਪੇਚ ਸਾਡੇ ਵਾਸਤੇ ਇਹ ਹੈ ਵੀ ਸਾਡੇ ਵਾਸਤੇ ਅਸੀਂ ਬਹੁਤ ਵੱਡੀ ਜਥੇਬੰਦੀਆਂ ਦੇ ਵਿਸਤਾਰੀ ਰੂਪ ਹੈ ਸਾਡਾ। ਆਲ ਇੰਡੀਆ ਪੱਧਰ ਦੀ ਬਹੁਤ ਵਿਸਤਾਰੀ ਰੂਪ ਦੇ ਵਿੱਚ ਕੁਝ ਬੰਦਿਆਂ ਕੋਲ ਇੰਨੀ ਪਾਵਰਾਂ ਨਹੀਂ ਹੁੰਦੀਆਂ ਜਿਹੜਾ ਮੌਕੇ ਤੇ ਡਿਸੀਜਨ ਨਹੀਂ ਲੈ ਸਕਦੇ। ਉਹਨਾਂ ਵਾਸਤੇ ਵੀ ਸਮੱਸਿਆ ਹੈਗੀ, ਇਹ ਸਾਡੇ ਵਾਸਤੇ ਵੀ ਸਮੱਸਿਆ ਹੈਗੀ। ਇਸ ਕਰਕੇ ਜਦੋਂ ਅਸੀਂ ਕੋਈ ਫੈਸਲਾ ਕਰਕੇ ਗੱਲ ਤੇ ਆਉਣੇ ਆ ਕੋਈ ਸਿੱਟਾ ਕੱਢ ਕੇ, ਫਿਰ ਉਹ ਉਹ ਗੱਲਾਂ ਜਿਹੜੀਆਂ ਨੇ ਸਮਾਂ ਮੰਗਦੀਆਂ ਹੁੰਦੀਆਂ ਨੇ। ਉਹ ਸਮਾਂ ਦਾ ਹੁਣ ਉਹ ਸਮੇਂ ਨੂੰ ਕਹਿ ਦੋ ਜੀ ਪੇਚ ਅੜਿਆ ਹੋਇਆ ਜਾਂ ਜੇ ਉਹ ਹੁਣ ਜੇ ਅਸੀਂ ਸਾਂਝੇ ਬੈਠ ਕੇ ਕੋਈ ਸਾਡੇ ਕੋਲ ਐਕਸ਼ਨ ਪਲਾਨ ਨਿਕਲ ਆਉਂਦਾ, ਫਿਰ ਅਸੀਂ ਇਕੱਠੇ ਬੈਠ ਕੇ ਵੀ ਕਹਿੰਦੇ। ਹੁਣ ਐਂ ਕਹਿੰਦਾ ਵੀ ਭਾਈ ਹੁਣ ਅੱਡੋ ਅੱਡ ਆਪਾਂ ਐਂ ਕਹਿੰਦਾਂਗੇ, ਕਹਾਂਗੇ ਉਹੀ ਗੱਲ। ਇਹਦੇ ਚ ਮਤਲਬ ਇਹ ਨਹੀਂ ਕਿ ਸਾਡਾ ਕੋਈ ਪੇਚ ਅੜ ਗਿਆ, ਪੇਚ ਪੂਚ ਕੁਝ ਨਹੀਂ ਅੜਿਆ।
ਨਹੀਂ, ਬਿਨਾਂ ਸ਼ੱਕ ਸਰ, ਬਿਨਾਂ ਸ਼ੱਕ ਤੁਸੀਂ ਜਿਹੜਾ ਖੁਸ਼ਗਵਾਰ ਜਾਂ ਬਹੁਤ ਸਾਜ਼ਗਾਰ ਮਾਹੌਲ ਤਾਂ ਕ੍ਰੀਏਟ ਕੀਤਾ ਪੋਜ਼ਿਟਿਵਲੀ, ਇੱਕ ਤੁਹਾਡੇ ਤੋਂ ਆਸਾਂ ਵੀ ਵੱਧ ਗਈਆਂ।
ਹੂੰ ਹੂੰ
ਉਹਦੇ ਵਿੱਚ ਇੱਕ ਆਸ ਇਹ ਮਤਲਬ ਪੇਚ ਅੜ ਜਾਂਦਾ, ਇੱਕ ਤਾਂ ਵੀ ਕੀ ਕੋਈ ਸੰਘਰਸ਼ ਦੀ ਫਾਰਮ ਤਾਂ ਨਹੀਂ ਡਿੱਕਾ ਬਣ ਰਹੀ?
ਦੇਖੋ, ਸੰਘਰਸ਼ ਦੀਆਂ ਫਾਰਮਾਂ ਵੀ ਡਿੱਕਾ ਬਣ ਜਾਂਦੀਆਂ ਹੁੰਦੀਆਂ ਨੇ, ਫਾਰਮ ਦੀ ਡਿੱਕਾ ਬਣਦੀ ਹੁੰਦੀ ਹੈ। ਮੇਰੇ ਖਿਆਲ ਦੇ ਇਸ਼ੂਆਂ ਦੀ ਡਿੱਕਾ ਘੱਟ, ਮੁੱਦਿਆਂ ਦੀ ਡਿੱਕਾ ਘੱਟ ਬਣਦੀ ਹੈ, ਫਾਰਮ ਹੀ ਡਿੱਕਾ ਹੁੰਦੀ ਹੈ। ਜਦੋਂ ਫਾਰਮ ਦਾ ਡਿੱਕਾ ਬਣ ਗਿਆ ਜੀ, ਉਹਦੇ ਚ ਕੁਝ ਆਪਸ਼ਨਾਂ ਕੱਢੀਆਂ ਜਾਂਦੀਆਂ ਨੇ। ਜਿਵੇਂ ਹੁਣ ਅਸੀਂ ਆਲ ਇੰਡੀਆ ਪੱਧਰ ਦੀ ਜਥੇਬੰਦੀ ਸਕੀਮ ਹੈ, ਇਹਦੇ ਵਿੱਚ ਵੀ ਤਾਂ ਹੁਣ ਅਸੀਂ ਕਾਲ ਦੇ ਦਈਏ, ਫਰਜ਼ ਕਰ ਲਓ ਪੰਜਾਬ ਦੇ ਵਿੱਚ ਰੇਲਾਂ ਰੋਕੋ ਦੀ ਜਾਂ ਬੀਜੇਪੀ ਦੇ ਘਰਾਂ ਦੀ, ਬੀਜੇਪੀ ਦੇ ਘਰਾਂ ਦੇ ਧਰਨਿਆਂ ਦੀ ਕਾਲ ਦੇ ਦਈਏ ਫਰਜ਼ ਕਰ ਲਓ ਅਸੀਂ। ਹੁਣ ਜਿੱਥੇ ਬੀਜੇਪੀ ਦੀ ਸਰਕਾਰ ਆ ਜੀ, ਉੱਥੇ ਉਹਨਾਂ ਲੋਕਾਂ ਨੂੰ ਸਮੱਸਿਆਵਾਂ ਆਉਣਗੀਆਂ, ਉਹਨਾਂ ਨੂੰ ਉਹ ਨਹੀਂ ਲਾ ਸਕਣਗੇ।
ਹਾਂਜੀ,
ਫਿਰ ਅਸੀਂ ਉੱਥੇ ਕਹਾਂਗੇ ਵੀ ਜਦ ਤੁਸੀਂ ਸ਼ਹਿਰ 'ਚ ਮੁਜ਼ਾਹਰਾ ਕਰ ਦਿਓ। ਇਹ ਕੋਆਰਡੀਨੇਟ ਐਕਸ਼ਨ ਹੁੰਦੇ ਨੇ, ਤਾਲਮੇਲ ਐਕਸ਼ਨ ਹੁੰਦੇ ਨੇ, ਉਹ ਸਮਰਥਨ ਦੇਣ ਦੀ ਖਾਤਰ।
ਪਰ ਬਾਹਰੀ ਤਾਂ ਤੁਹਾਡਾ ਜਿਹੜਾ
ਪਰ ਉਗਰਾਹਾਂ ਸਾਹਿਬ, ਇੱਕ ਇੱਕ ਚੀਜ਼ ਹੋਰ ਤੁਹਾਡੇ ਤੋਂ ਜਾਣਨਾ ਚਾਹਾਂਗੇ, ਸਮੇਂ ਦੀ ਜੇਕਰ ਗੱਲ ਕਰੀਏ, ਪਹਿਲਾਂ ਪੰਦਰਾਂ ਤਰੀਕ ਦੀ ਮੀਟਿੰਗ ਰੱਖੀ ਗਈ ਸੀ, ਉਸ ਤੋਂ ਘਟਾ ਕੇ ਉਹ ਤੇਰਾਂ ਕੀਤੀ ਗਈ ਕਿ dallewal ਸਾਹਿਬ ਦੀ ਸਿਹਤ ਆ ਜਿਹੜੀ ਉਹ ਕਾਫੀ ਨਾਜ਼ੁਕ ਆ। ਅੱਜ ਦੀ ਸਥਿਤੀ ਉਸ ਤੋਂ ਵੀ ਜ਼ਿਆਦਾ ਨਾਜ਼ੁਕ ਦੱਸੀ ਜਾ ਰਹੀ ਹੈ, ਕਿਉਂਕਿ ਜਿਸ ਤਰੀਕੇ ਦੇ ਮੈਸੇਜ ਆ ਰਹੇ ਆ ਕਿ ਸਿਹਤ ਲਗਾਤਾਰ ਵਿਗੜ ਰਹੀ ਆ। ਤੁਹਾਨੂੰ ਨਹੀਂ ਲੱਗਦਾ ਕਿ ਜਿਹੜਾ ਸਮਾਂ ਚੌਵੀ ਤਰੀਕ ਤੇ ਪੱਚੀ ਤਰੀਕ ਦੀ ਤੁਹਾਡੀ ਆਪਣੀ ਮੀਟਿੰਗ ਆ, ਉਸ ਤੋਂ ਬਾਅਦ ਤੁਸੀਂ ਇਹਨਾਂ ਨਾਲ ਮੀਟਿੰਗ ਕਰਨੀ ਆ ਕੇ ਇਸ ਮੋਰਚੇ ਨਾਲ, ਤਾਂ ਉਹ ਸਮਾਂ ਬਹੁਤ ਜ਼ਿਆਦਾ ਹੋ ਜਾਏਗਾ? ਇੰਨੇ ਦਿਨ ਹੈ ਤੁਹਾਡੇ ਕੋਲ? ਕਿਉਂਕਿ ਜਿਸ ਤਰੀਕੇ ਦੀ ਜਾਣਕਾਰੀ ਮੋਰਚੇ ਦੇ ਵੱਲੋਂ ਦਿੱਤੀ ਜਾ ਰਹੀ ਹੈ ਕਿ ਸਿਹਤ ਬਹੁਤ ਨਾਜ਼ੁਕ ਆ, ਸੁਖਜੀਤ ਸਿੰਘ ਜੀ ਇੱਥੋਂ ਮੀਟਿੰਗ ਦੇ ਵਿੱਚ ਪਹੁੰਚੇ ਸੀ, ਉਹਨਾਂ ਨੂੰ ਵਾਪਸ ਜਾਣਾ ਪੈ ਗਿਆ।
ਦੇਖੋ, ਇਹ ਤਾਂ ਨਹੀਂ ਹੈ ਵੀ ਦੇਖੋ ਹੁਣ ਅਸੀਂ ਇੱਥੇ ਮਤਲਬ ਐ ਮੀਟਿੰਗ ਕਰਕੇ ਵੀ ਸਾਡਾ ਕੋਈ ਇਹਦਾ ਨਹੀਂ ਵੀ ਐਕਸ਼ਨ, ਅਸੀਂ ਵੀਹ ਤਰੀਕ ਨੂੰ ਐਕਸ਼ਨ ਕਰ ਰਹੇ ਹਾਂ ਜੀ, ਮੀਟਿੰਗ ਤਾਂ ਸਾਡੀ ਚੌਵੀ ਨੂੰ ਹੈ, ਛੱਬੀ ਵਾਲਾ ਪਹਿਲੀ ਲੀਕ ਲੀਕ ਰੱਖਿਆ ਸੀ ਅਸੀਂ। ਇਹ ਨਹੀਂ ਹੈ ਵੀ ਐਕਸ਼ਨਾਂ ਦੇ ਵਿੱਚ ਸਾਡੀਆਂ ਮੀਟਿੰਗਾਂ ਕੋਈ ਰੁਕਾਵਟ ਬਣਨੀਆਂ ਨੇ। ਐਕਸ਼ਨ ਤਾਂ ਸਾਡੇ ਹੋ ਰਹੇ ਨੇ, ਉਹ ਆਪਣੇ ਤੌਰ ਤੇ ਕਰ ਰਹੇ ਨੇ, ਅਸੀਂ ਆਪਣੇ ਤੌਰ ਤੇ ਕਰ ਰਹੇ ਹਾਂ।
ਬਿਲਕੁਲ ਸਰ, ਸਰ ਮੇਰੇ ਖਿਆਲ ਇਹਦੇ ਤੁਹਾਡੇ ਇਰਾਦੇ ਬਾਰੇ ਤੇ ਐਕਸ਼ਨਾਂ ਬਾਰੇ ਕੋਈ ਰੌਲਾ ਨਹੀਂ, ਬਹੁਤ ਮੋਲ ਪੋਜ਼ਿਟਿਵ ਸਵਾਲ ਇਹ ਆ ਜਾਂਦਾ।
dallewal ਨੂੰ ਚਾਹੁੰਦੇ ਸਟੇਟ ਨੂੰ ਨਿਸ਼ਾਨਾ ਬਣਾਉਣ ਦੀ ਖਾਤਰ ਸਾਡੇ ਐਕਸ਼ਨ ਪਲਾਨ ਤਾਂ ਹੋ ਰਹੇ ਨੇ।
ਅੱਛਾ, ਦੂਜੀ ਗੱਲ ਤੁਸੀਂ ਇਹ ਵੀ ਪੋਜ਼ਿਟਿਵ ਕੀਤੀ ਹੈ ਕਿ ਉੱਥੇ ਸੰਘਰਸ਼ ਦੀ ਫਾਰਮ ਜਿਹੜੀ ਚੱਲ ਰਹੀ ਹੈਗੀ, ਉਹਦੇ ਤੇ ਕਿਸੇ ਨੇ ਵੀ ਕਿੰਤੂ ਪਰੰਤੂ ਨਹੀਂ ਕੀਤਾ, ਪੂਰਾ ਜਾਬਤਾ ਸਾਰੀਆਂ ਜਥੇਬੰਦੀਆਂ ਦਿਖਾ ਰਹੀਆਂ ਨੇ, ਇਹ ਬਹੁਤ ਵਧੀਆ ਗੱਲ ਹੈ।
ਜੀ। ਹੂੰ
ਪਰ ਫਿਕਰਮੰਦੀ ਦੀ ਗੱਲ ਇਹ ਆ ਰਹੀ ਹੈ ਕਿ ਜਿੰਨੀਆਂ ਆਸਾਂ ਤੁਹਾਡੇ ਤੋਂ ਬਣ ਗਈਆਂ ਲੋਕਾਂ ਦੀਆਂ, ਉਹਦੇ ਵਿੱਚ ਇਹ ਆ ਰਿਹਾ ਕਿ ਸਮਾਂ ਬੜਾ ਨਾਜ਼ੁਕ ਹੈ, ਇਹਦੇ ਵਿੱਚ ਅਗਰ dallewal ਸਾਹਿਬ ਨੂੰ ਕੁਝ ਹੋ ਜਾਂਦਾ ਹੈ, ਜਿਹੜਾ ਆਮ ਕਾਮਨ ਮੈਸੇਜ ਹੈ ਉਹਦੇ ਵਿੱਚ ਜਿਹੜਾ ਉਸ ਲੈਵਲ ਤੋਂ ਸਵਾਲ ਜਿਹੜੇ ਉੱਠੇ ਉੱਠੇ ਨੇਗੇ ਦੋਨਾਂ ਦੋਨਾਂ ਮਤਲਬ ਧਿਰਾਂ ਲਈ ਹੀ ਉੱਠੇ, ਇਹ ਸਵਾਲ ਹੈ।
ਹੂੰ ਹੂੰ ਦੇਖੋ, ਸਵਾਲ ਇਹ ਹੈ ਵੀ ਇਹ ਤੁਹਾਡੀ ਚਿੰਤਾ ਬਿਲਕੁਲ ਦਰੁਸਤ ਹੈ, ਸਾਡੀ ਵੀ ਚਿੰਤਾ ਹੈ, ਪਰ ਇਹਦੇ 'ਚ ਅਸੀਂ ਬੇਵਸੀ, ਅਸੀਂ ਕਰ ਵੀ ਕੀ ਸਕਦੇ ਹਾਂ? ਅਸੀਂ ਸਾਥੀਆਂ ਨੂੰ ਸਵਾਲ ਵੀ ਕਰ ਸਕਦੇ ਹਾਂ ਵੀ ਭਾਈ ਸਾਥੀ ਦੱਸੋ ਭਾਈ dallewal ਸਾਹਿਬ ਦੀ ਜਾਨ ਬਚਾਉਣ ਦੀ ਖਾਤਰ ਕੀ ਕੀਤਾ ਜਾ ਸਕਦਾ ਹੈ। ਉਧਰੋਂ ਚੱਲ ਕੋਈ ਇਹ ਮੁੜਮਾ ਇਹ ਜਵਾਬ ਠੋਸ ਸਾਨੂੰ ਕੋਈ ਮਿਲਿਆ ਨਹੀਂ। ਅਸੀਂ ਤਾਂ ਇਸ ਨੂੰ ਇਹ ਸਮਝਦੇ ਹਾਂ ਵੀ ਅਸੀਂ ਫਿਰ ਕੀ ਕਰ ਸਕਦੇ ਹਾਂ ਵੱਧ ਤੋਂ ਵੱਧ। ਅਸੀਂ ਮਨੁੱਖ ਹਾਂ, ਅਸੀਂ ਫਿਰ ਇੱਕ ਜਥੇਬੰਦੀਆਂ, ਇੱਕ ਜਥੇਬੰਦੀਆਂ ਤੋਂ ਬਾਅਦ ਇੱਕ ਸੰਯੁਕਤ ਮੋਰਚਾ ਹੈ। ਅਸੀਂ ਇਹ ਸਾਰਿਆਂ ਦੇ ਵਿੱਚ ਵਿਚਾਰ ਕੇ ਜੋ ਸਾਨੂੰ ਪੋਸੀਬਲ ਲੱਗਿਆ ਉਹ ਐਕਸ਼ਨ ਪਲਾਨ ਅਸੀਂ ਕਰਤਾ ਜੀ। ਅਸੀਂ ਫੀਲਡ 'ਚ ਅਸੀਂ ਸਾਰਾ ਕੁਝ ਛੱਡ ਕੇ, skm ਨੇ ਸਾਰਾ ਕੁਝ ਛੱਡ ਕੇ, ਸਾਰੀਆਂ ਮੰਗਾਂ ਛੱਡ ਕੇ, dallewal ਦੀ ਜ਼ਿੰਦਗੀ ਤੇ ਕੇਂਦਰਿਤ ਕਰਕੇ ਆਪਣੀਆਂ ਮੰਗਾਂ ਨਾਲ ਜੋੜ ਕੇ ਦਬਾਅ ਪਾ ਕੇ ਕੇਂਦਰ ਦੇ ਦਬਾਅ ਪਾਉਣ ਦੇ ਪੂਰੇ ਫੀਲਡ 'ਚ।
ਉਗਰਾਹਾਂ ਸਾਹਿਬ ਇੱਕ ਜੀ ਉਗਰਾਹਾਂ ਸਾਹਿਬ ਇੱਕ ਇੱਕ ਚੀਜ਼ ਹੋਰ ਤੁਹਾਨੂੰ ਉਗਰਾਹਾਂ ਸਾਹਿਬ ਇੱਕ
ਤੁਸੀਂ ਇੱਕ ਦੱਸੋ ਵੀ ਜਨਵਰੀ ਦੇ ਵਿੱਚ ਹੀ ਅਸੀਂ ਚਾਰ ਐਕਸ਼ਨ ਕਰਤੇ, ਚੌਥਾ ਐਕਸ਼ਨ ਹੈ ਸਾਡਾ।
ਇੱਕ ਇੱਕ ਚੀਜ਼ ਹੋਰ ਤੁਹਾਡੇ ਤੋਂ ਜਾਣਨਾ ਚਾਹਾਂਗੇ, ਜਿਵੇਂ ਤੁਸੀਂ ਕਿਹਾ ਕਿ ਇਹ ਮੰਗਾਂ ਇੱਕ ਨੇ ਨਾ ਟੀਚਾ ਇੱਕ ਆ, ਤਾਂ ਪਿਛਲੇ ਦਿਨੀ ਤੁਹਾਡੇ ਵੱਲੋਂ ਇੱਕ ਲੈਟਰ ਲਿਖਿਆ ਗਿਆ ਸੀ, ਰਾਸ਼ਟਰਪਤੀ ਤੋਂ ਮੁਲਾਕਾਤ ਲਈ ਸਮਾਂ ਮੰਗਿਆ ਗਿਆ ਸੀ, ਸਮਾਂ ਨਹੀਂ ਮਿਲਿਆ। ਤੁਹਾਨੂੰ ਹੀ ਲੱਗਦਾ ਕਿ ਜਿੰਨਾ ਚਿਰ ਇਕੱਠੇ ਨਹੀਂ ਆਉਂਗੇ ਉਸ ਤਰੀਕੇ ਉਦੋਂ ਤੱਕ ਕੋਈ ਫਾਇਦਾ ਨਹੀਂ ਹੋਏਗਾ, ਉਦੋਂ ਤੱਕ ਇਸੇ ਤਰੀਕੇ ਦਾ ਜਿਹੜਾ ਰਵੱਈਆ ਰਹਿ ਸਕਦਾ?
ਇਹ ਤਾਂ ਦੇਖੋ ਜੀ ਹਰ ਹਰ ਜਗ੍ਹਾ ਤੇ ਕਹਿੰਦੇ ਅਸੀਂ ਕਿ ਸਾਡੇ ਪਹਿਲੀ ਗੱਲ ਤਾਂ ਇਹ ਹੈ ਵੀ ਕਿਸੇ ਬੰਦੇ ਨੇ ਕਿਸੇ ਗੱਲ ਨੂੰ ਕਿੰਨਾ ਦੇਖਣਾ ਜੀ। ਕਿਸੇ ਵਾਸਤੇ ਤਾਂ ਬਹੁਤ ਛੋਟੀ ਗੱਲ ਲੱਗ ਰਹੀ ਹੈ, ਕਿਸੇ ਨੂੰ ਉਹ ਗੱਲ ਵੱਡੀ ਲੱਗਦੀ ਹੈ। ਇਹ ਜਾਇਜ਼ਿਆਂ ਦਾ ਫਰਕ ਹੈ ਜੀ। ਮੁੱਦੇ ਤੇ ਜਾਇਜ਼ਾ ਬਣਾਉਣਾ, ਫਿਰ ਘੋਲ ਦੀ ਦਿਸ਼ਾ ਬਣਾਉਣਾ, ਫਿਰ ਆਪਦੀ ਤਾਕਤ ਅੰਕਣਾ, ਫਿਰ ਦੁਸ਼ਮਣ ਦੀ ਤਾਕਤ ਅੰਕਣਾ, ਹਾਲਤਾਂ ਅੰਕਣੀਆਂ, ਉਹਦੇ ਵਾਸਤੇ ਸਹਿਯੋਗ ਲੈਣ ਦੀ ਗੱਲ ਇਹ ਵੱਡੀ ਗੱਲ ਹੁੰਦੀ ਹੈ ਜੀ। ਇਹਨਾਂ ਗੱਲਾਂ ਦੇ ਵਿੱਚ ਬਹੁਤ ਡਿਫਰੈਂਟ ਵਿਚਾਰ ਨੇ। ਇਸ ਕਰਕੇ ਇਹ ਗੱਲ ਹੈ ਜਿੱਡੀ ਵੱਡੀ ਗੱਲ ਹੈ, ਜਿੱਡੀ ਵੱਡੀ ਤਾਕਤ ਦੀ ਲੋੜ ਹੈ, ਅਸੀਂ ਤਾਕਤ ਜਟਾਵਾਂਗੇ ਹੀ ਫਿਰ ਉਹ ਤਾਕਤ।
ਲਾਸਟ ਕੁਐਸਚਨ, ਸਾਊਥ ਇੰਡੀਆ ਦੇ ਵਿੱਚੋਂ ਜਿਵੇਂ ਆਪਣੇ ਪੰਜਾਬ ਉੱਤਰੀ ਭਾਰਤ ਦਾ ਫਿਰ ਕਾਫੀ ਸਰਗਰਮੀ ਕਰਦਾ, ਸਾਊਥ ਇੰਡੀਆ ਤੋਂ ਕਿੰਨਾ ਕੁ ਰਿਸਪਾਂਸ ਮਿਲ ਰਿਹਾ?
ਦੇਖੋ, ਸਾਊਥ ਇੰਡੀਆ ਦੇ ਵਿੱਚੋਂ ਜਿੰਨਾ ਲੋੜੀਂਦਾ ਰਿਸਪੌਂਸ ਆ ਉਹ ਨਹੀਂ ਮਿਲ ਰਿਹਾ। ਕਰਨਾਟਕਾ ਤੋਂ ਬਗੈਰ ਤੇ ਬਾਕੀ ਆਂਧਰਾ ਦੇ ਕੁਝ ਸਾਥੀ ਆਉਂਦੇ ਨੇ, ਤਾਮਿਲਨਾਡੂ ਦੇ ਕੁਝ ਸਾਥੀ ਆਉਂਦੇ ਨੇ। ਅਸੀਂ ਚਾਹੁੰਦੇ ਹਾਂ ਵੀ ਜਿੰਨੀ ਉਧਰ ਇਹ ਉਧਰੋਂ ਸਮਰਥਨ ਮਿਲਣਾ ਚਾਹੀਦਾ ਇਹ ਦੱਖਣੀ ਸਟੇਟਾਂ ਤੇ ਪੂਰਬੀ ਸਟੇਟਾਂ ਦੇ ਵਿੱਚੋਂ, ਉਹ ਸਮਰਥਨ ਵਾਸਤੇ ਯਤਨ ਜਟਾਉਣੇ ਪੈਣਗੇ।
ਕਾਰਨ ਕੀ ਲੱਗਦਾ ਕਿਉਂ ਸਮਰਥਨ ਨਹੀਂ ਮਿਲਦਾ?
ਕਾਰਨ ਜਥੇਬੰਦਕ ਤਾਕਤ ਨੂੰ ਆਰਗੇਨਾਈਜ਼ ਕਰਨ ਵਾਸਤੇ ਸਮਾਂ ਤਾਂ ਲੱਗਦਾ ਹੀ ਹੈ ਜੀ। ਉਧਰ ਹੋਲ ਟਾਈਮਰਾਂ ਦੀ ਲੋੜ ਪੈਂਦੀ ਹੈ, ਗੱਲ ਸਮਝਾਉਣ ਦੀ ਲੋੜ ਪੈਂਦੀ ਹੈ, ਮੁੱਦੇ ਸਮਝਾਉਣ ਦੀ ਲੋੜ ਪੈਂਦੀ ਹੈ, ਉਹ ਤਾਂ ਕੰਮ ਮੰਗੂ।
ਓਕੇ, ਸ਼ੁਕਰੀਆ ਸਰ, ਬਹੁਤ ਬਹੁਤ।
ਧੰਨਵਾਦ ਜੀ ਜਾਣਕਾਰੀ ਸਾਂਝੀ ਕਰਨ ਲਈ। ਤਾਂ ਇਹ ਸਨ joginder singh ugrahan, ਜਿਨ੍ਹਾਂ ਦੇ ਵੱਲੋਂ ਅਹਿਮ ਜਾਣਕਾਰੀ ਜਿਹੜੀ ਸਾਂਝੀ ਕੀਤੀ ਗਈ ਆ। ਤਾਂ ਲਗਾਤਾਰ ਜਿਹੜੀ ਮੀਟਿੰਗ ਚੱਲੀ ਆ, ਦੱਸੇ ਕਿ ਤਕਰੀਬਨ ਤਿੰਨ ਘੰਟੇ ਤੱਕ ਦਾ ਜਿਹੜਾ ਸਮਾਂ ਲੱਗਿਆ ਮੀਟਿੰਗ ਦੇ ਵਿੱਚ। ਤਾਂ skm ਅਤੇ skm ਨਾਨ ਪੋਲੀਟੀਕਲ ਦੇ ਵੱਲੋਂ ਇੱਕ ਅਹਿਮ ਮੀਟਿੰਗ ਕੀਤੀ ਗਈ ਆ। ਤਾਂ ਉਗਰਾਹਾਂ ਸਾਹਿਬ ਸਾਡੇ ਨਾਲ ਨੇ। ਉਗਰਾਹਾਂ ਸਾਹਿਬ, ਚਰਚਾ ਕਿਸ ਵਿਸ਼ੇ ਤੇ ਹੋਈ ਆ ਜੀ ਤੇ ਕਿੰਨੀ ਕੁ ਸਹਿਮਤੀ ਬਣੀ ਆ ਜਾਂ ਕੀ ਅੰਦਰ ਜਿਹੜੀ ਸਹਿਮਤੀ ਹੋਈ ਆ ਦੋਵਾਂ?
ਦੇਖੋ, ਅੱਜ ਚਰਚਾ ਹੋਈ ਹੈ ਬਹੁਤ ਲੰਮਾ ਟਾਈਮ ਸਮਾਂ ਇਹਦੇ ਤੇ, ਆਪਣੇ ਮਿਨੀਮਮ ਏਕਤਾ ਦੇ ਉੱਤੇ ਬਹੁਤ ਲੰਮੀ ਚਰਚਾ ਹੋਈ ਹੈ, ਕਿਉਂਕਿ ਮਿਨੀਮਮ ਏਕਤਾ ਤੋਂ ਬਾਅਦ ਹੀ ਫਿਰ ਮੈਕਸਿਮਮ ਏਕਤਾ ਵੱਲ ਨੂੰ ਵਧਿਆ ਜਾਂਦਾ ਹੈ। ਇਸ ਗੱਲ ਤੇ ਤਾਂ ਕੋਈ ਇਹੋ ਜਿਹਾ ਬੰਦਾ ਨਹੀਂ ਜਿਹੜਾ ਮੈਕਸਿਮਮ ਏਕਤਾ ਨਹੀਂ ਚਾਹੂਗਾ, ਪਰ ਇੱਕੇ ਦਮ ਤਾਂ ਕੋਈ ਦਸਵੀਂ ਚ ਹੋ ਨਹੀਂ ਜਾਂਦਾ ਜੀ, ਪਹਿਲਾਂ ਤਾਂ ਪਹਿਲੀ ਚ ਹੋਣਾ ਪੈਂਦਾ। ਇਸ ਕਰਕੇ ਇਸ ਹਾਲਤਾਂ ਦੇ ਵਿੱਚ ਮਿਨੀਮਮ ਏਕਤਾ ਦੀ ਹੀ ਪ੍ਰੋਸੈਸ ਪਹਿਲਾਂ ਚੱਲਣ ਦੀ ਗੱਲ ਹੈ। ਜੇ ਕੋਈ ਕਹੇ ਵੀ ਯਾਰ ਅਸੀਂ ਤਾਂ ਮੈਕਸਿਮਮ ਏਕਤਾ ਵਾਸਤੇ ਤਿਆਰ ਆ, ਤੁਸੀਂ ਮਿਨੀਮਮ ਦੀ ਗੱਲ ਕਰਦੇ ਹੋ, ਗੱਲ ਅਸਲ 'ਚ ਮਿਨੀਮਮ ਵਾਲੇ ਪਾਸੇ ਜਿਹੜੀ ਜਿਹੜੀ ਹੈ। ਇਸ ਕਰਕੇ ਕੁਝ ਸਾਡੀ ਆਪਦੇ ਟੈਕਨੀਕਲ ਡਿੱਕੇ ਹੁੰਦੇ ਨੇ ਜੀ ਫਾਰਮਾਂ ਦੇ ਆਪਦੇ, ਉਹਨਾਂ ਤੇ ਸਾਡੀ ਚਰਚਾ ਹੋ ਕੇ ਕਾਫੀ ਲੰਮੀ ਚਰਚਾ ਹੋਈ ਹੈ, ਜਿਹਦੇ ਵਿੱਚ ਕੁਝ ਇਸ਼ੂ ਵਿਚਾਰਨ ਵਾਲੇ ਨੇ, ਉਹਨਾਂ ਤੇ ਅਸੀਂ ਵੀ ਸਮਾਂ ਲਿਆ ਵੀ ਅਸੀਂ ਚੌਵੀ ਦੀ ਮੀਟਿੰਗ 'ਚ ਰੱਖਾਂਗੇ ਸਾਰੀ ਗੱਲਬਾਤ ਇਹ। ਤੇ ਉਸ ਤੋਂ ਬਾਅਦ ਜਿਹੜਾ ਅਸੀਂ ਮਤਾ ਏਕਤਾ ਮਤਾ ਮੋਗੇ ਦੀ ਰੈਲੀ 'ਚ ਫੜਾ ਕੇ ਆਏ ਸੀ ਉਹਨਾਂ ਨੂੰ ਅਸੀਂ ਦਸ ਤਰੀਕ ਨੂੰ ਦੋਨੇ ਫਾਰਮਾਂ ਨੂੰ ਅੱਡ ਅੱਡ ਜਾ ਕੇ ਫੜਾ ਕੇ ਆਏ ਸੀ। ਉਹਨਾਂ ਦੇ ਵਿੱਚ ਜਿਹੜੀ ਉਹ ਨਵਾਂ ਖੇਤੀ ਡਰਾਫਟ ਆਇਆ, ਉਸ ਮੰਗ ਨੂੰ ਕਿੱਥੇ ਪਾਉਣਾ ਉਹ ਸਾਥੀਆਂ ਨੇ ਵਿਚਾਰਨਾ।
ਤੁਸੀਂ ਚਰਚਾ ਕੀਤੀ ਹੈ ਕਿ ਮਿਨੀਮਮ ਏਕਤਾ ਨੂੰ ਲੈ ਕੇ ਜਿਹੜੀ ਹਲੇ ਚਰਚਾ ਚੱਲ ਰਹੀ ਆ, ਤਾਂ ਜੇਕਰ ਗੱਲ ਕਰੀਏ ਉਸ ਮਤੇ ਦੀ ਜਿਹੜਾ ਤੁਸੀਂ ਜ਼ਿਕਰ ਕਰ ਰਹੇ ਹੋ ਕਿ ਇੱਕ ਮੰਗਾਂ ਸਾਂਝੀਆਂ ਨੇ, ਤਾਂ ਪੇਚ ਕਿੱਥੇ ਅੜਿਆ ਹੋਇਆ, ਕਿਹੜੀ ਮੰਗ ਨੂੰ, ਕਿਸੇ ਮੰਗ ਨੂੰ ਲੈ ਕੇ ਜਿਹੜਾ ਪੇਚ ਅੜਿਆ ਹੋਇਆ ਵਾ ਜਾਂ ਇਕੱਠੇ ਹੋਣ ਦੇ ਲਈ ਅੜਿੱਕਾ ਕੀ ਬਣ ਰਿਹਾ?
ਪੇਚ ਕਿਤੇ ਵੀ ਨਹੀਂ ਅੜਿਆ ਹੋਇਆ। ਜੇ ਪੇਚ ਅੜਿਆ ਹੁੰਦਾ ਸਾਨੂੰ ਉਹਨਾਂ ਦੱਸ ਕੇ ਜਾਂਦੇ। ਪੇਚ ਨਹੀਂ ਅੜਿਆ ਹੋਇਆ। ਪੇਚ ਸਾਡੇ ਵਾਸਤੇ ਇਹ ਹੈ ਵੀ ਸਾਡੇ ਵਾਸਤੇ ਅਸੀਂ ਬਹੁਤ ਵੱਡੀ ਜਥੇਬੰਦੀਆਂ ਦੇ ਵਿਸਤਾਰੀ ਰੂਪ ਹੈ ਸਾਡਾ। ਆਲ ਇੰਡੀਆ ਪੱਧਰ ਦੀ ਬਹੁਤ ਵਿਸਤਾਰੀ ਰੂਪ ਦੇ ਵਿੱਚ ਕੁਝ ਬੰਦਿਆਂ ਕੋਲ ਇੰਨੀ ਪਾਵਰਾਂ ਨਹੀਂ ਹੁੰਦੀਆਂ ਜਿਹੜਾ ਮੌਕੇ ਤੇ ਡਿਸੀਜਨ ਨਹੀਂ ਲੈ ਸਕਦੇ। ਉਹਨਾਂ ਵਾਸਤੇ ਵੀ ਸਮੱਸਿਆ ਹੈਗੀ, ਇਹ ਸਾਡੇ ਵਾਸਤੇ ਵੀ ਸਮੱਸਿਆ ਹੈਗੀ। ਇਸ ਕਰਕੇ ਜਦੋਂ ਅਸੀਂ ਕੋਈ ਫੈਸਲਾ ਕਰਕੇ ਗੱਲ ਤੇ ਆਉਣੇ ਆ ਨਾ, ਕੋਈ ਸਿੱਟਾ ਕੱਢ ਕੇ, ਫਿਰ ਉਹ ਉਹ ਗੱਲਾਂ ਜਿਹੜੀਆਂ ਨੇ ਸਮਾਂ ਮੰਗਦੀਆਂ ਹੁੰਦੀਆਂ ਨੇ। ਉਹ ਸਮਾਂ ਦਾ ਹੁਣ ਉਹ ਸਮੇਂ ਨੂੰ ਕਹਿ ਦੋ ਜੀ ਪੇਚ ਅੜਿਆ ਹੋਇਆ, ਜਾਂ ਜੇ ਉਹ ਹੁਣ ਜੇ ਅਸੀਂ ਸਾਂਝੇ ਬੈਠ ਕੇ ਕੋਈ ਸਾਡੇ ਕੋਲ ਐਕਸ਼ਨ ਪਲਾਨ ਨਿਕਲ ਆਉਂਦਾ, ਫਿਰ ਅਸੀਂ ਇਕੱਠੇ ਬੈਠ ਕੇ ਵੀ ਕਹਿੰਦੇ। ਹੁਣ ਐਂ ਕਹਿੰਦਾ ਵੀ ਭਾਈ ਹੁਣ ਅੱਡੋ ਅੱਡ ਆਪਾਂ ਐਂ ਕਹਾਂਗੇ ਕਹਾਂਗੇ ਉਹੀ ਗੱਲ। ਇਹਦੇ ਚ ਮਤਲਬ ਐ ਨਹੀਂ ਕਿ ਸਾਡਾ ਕੋਈ ਪੇਚ ਅੜ ਗਿਆ, ਪੇਚ ਪੂਚ ਕੁਝ ਨਹੀਂ ਅੜਿਆ।
ਬਿਨਾਂ ਸ਼ੱਕ ਬਿਨਾਂ ਸ਼ੱਕ ਤੁਸੀਂ ਜਿਹੜਾ ਖੁਸ਼ਗਵਾਰ ਜਾਂ ਬਹੁਤ ਸਾਜ਼ਗਾਰ ਮਾਹੌਲ ਤਾਂ ਕ੍ਰੀਏਟ ਕੀਤਾ, ਪੋਜ਼ਿਟਿਵਲੀ ਇੱਕ ਤੁਹਾਡੇ ਤੋਂ ਆਸਾਂ ਵੀ ਵੱਧ ਗਈਆਂ, ਉਹਦੇ ਵਿੱਚ ਇੱਕ ਆਸ ਇਹ ਮਤਲਬ ਪੇਚ ਅੜ ਜਾਂਦਾ ਇੱਕ ਤਾਂ ਵੀ ਕੀ ਕੋਈ ਸੰਘਰਸ਼ ਦੀ ਫਾਰਮ ਤਾਂ ਨਹੀਂ ਡਿੱਕਾ ਬਣ ਰਹੀ।
ਹੂੰ ਹੂੰ ਦੇਖੋ, ਸੰਘਰਸ਼ ਦੀਆਂ ਫਾਰਮਾਂ ਵੀ ਡਿੱਕਾ ਬਣ ਜਾਂਦੀਆਂ ਹੁੰਦੀਆਂ ਨੇ, ਫਾਰਮ ਦੀ ਡਿੱਕਾ ਬਣਦੀ ਹੁੰਦੀ ਹੈ। ਮੇਰੇ ਖਿਆਲ ਦੇ ਇਸ਼ੂਆਂ ਦੀ ਡਿੱਕਾ ਘੱਟ, ਮੁੱਦਿਆਂ ਦੀ ਡਿੱਕਾ ਘੱਟ ਬਣਦੀ ਹੈ, ਫਾਰਮ ਹੀ ਡਿੱਕਾ ਹੁੰਦੀ ਹੈ। ਜਦੋਂ ਫਾਰਮ ਦਾ ਡਿੱਕਾ ਬਣ ਗਿਆ ਜੀ, ਉਹਦੇ ਚ ਕੁਝ ਆਪਸ਼ਨਾਂ ਕੱਢੀਆਂ ਜਾਂਦੀਆਂ ਨੇ। ਜਿਵੇਂ ਹੁਣ ਅਸੀਂ ਆਲ ਇੰਡੀਆ ਪੱਧਰ ਦੀ ਜਥੇਬੰਦੀ skm ਹੈ, ਇਹਦੇ ਵਿੱਚ ਵੀ ਤਾਂ ਹੁਣ ਅਸੀਂ ਕਾਲ ਦੇ ਦਈਏ, ਫਰਜ਼ ਕਰ ਲਓ ਪੰਜਾਬ ਦੇ ਵਿੱਚ ਰੇਲਾਂ ਰੋਕੋ ਦੀ ਜਾਂ ਬੀਜੇਪੀ ਦੇ ਘਰਾਂ ਦੀ, ਬੀਜੇਪੀ ਦੇ ਘਰਾਂ ਦੀ ਧਰਨਿਆਂ ਦੀ ਕਾਲ ਦੇ ਦਈਏ ਫਰਜ਼ ਕਰ ਲਓ ਅਸੀਂ। ਹੁਣ ਜਿੱਥੇ ਬੀਜੇਪੀ ਦੀ ਸਰਕਾਰ ਆ ਜੀ, ਉੱਥੇ ਉਹਨਾਂ ਲੋਕਾਂ ਨੂੰ ਸਮੱਸਿਆਵਾਂ ਆਉਣਗੀਆਂ, ਉਹਨਾਂ ਨੂੰ ਉਹ ਨਹੀਂ ਲਾ ਸਕਣਗੇ। ਫਿਰ ਅਸੀਂ ਉੱਥੇ ਕਹਾਂਗੇ ਵੀ ਜਦ ਤੁਸੀਂ ਸ਼ਹਿਰ 'ਚ ਮੁਜ਼ਾਹਰਾ ਕਰ ਦਿਓ, ਇਹ ਕੋਆਰਡੀਨੇਟ ਐਕਸ਼ਨ ਹੁੰਦੇ ਨੇ, ਤਾਲਮੇਲ ਐਕਸ਼ਨ ਹੁੰਦੇ ਨੇ, ਉਹ ਸਮਰਥਨ ਦੇਣ ਦੀ ਖਾਤਰ।
ਪਰ ਬਾਹਰੀ ਤਾਂ ਤੁਹਾਡਾ ਜਿਹੜਾ
ਪਰ ਉਗਰਾਹਾਂ ਸਾਹਿਬ, ਇੱਕ ਇੱਕ ਚੀਜ਼ ਹੋਰ ਤੁਹਾਡੇ ਤੋਂ ਜਾਣਨਾ ਚਾਹਾਂਗੇ, ਸਮੇਂ ਦੀ ਜੇਕਰ ਗੱਲ ਕਰੀਏ, ਪਹਿਲਾਂ ਪੰਦਰਾਂ ਤਰੀਕ ਦੀ ਮੀਟਿੰਗ ਰੱਖੀ ਗਈ ਸੀ, ਉਸ ਤੋਂ ਘਟਾ ਕੇ ਉਹ ਤੇਰਾਂ ਕੀਤੀ ਗਈ ਕਿ dallewal ਸਾਹਿਬ ਦੀ ਸਿਹਤ ਆ ਜਿਹੜੀ ਉਹ ਕਾਫੀ ਨਾਜ਼ੁਕ ਆ। ਅੱਜ ਦੀ ਸਥਿਤੀ ਉਸ ਤੋਂ ਵੀ ਜ਼ਿਆਦਾ ਨਾਜ਼ੁਕ ਦੱਸੀ ਜਾ ਰਹੀ ਹੈ, ਕਿਉਂਕਿ ਜਿਸ ਤਰੀਕੇ ਦੇ ਮੈਸੇਜ ਆ ਰਹੇ ਆ ਕਿ ਸਿਹਤ ਲਗਾਤਾਰ ਵਿਗੜ ਰਹੀ ਆ। ਤੁਹਾਨੂੰ ਨਹੀਂ ਲੱਗਦਾ ਕਿ ਜਿਹੜਾ ਸਮਾਂ ਚੌਵੀ ਤਰੀਕ ਤੇ ਪੱਚੀ ਤਰੀਕ ਦੀ ਤੁਹਾਡੀ ਆਪਣੀ ਮੀਟਿੰਗ ਹੈ, ਉਸ ਤੋਂ ਬਾਅਦ ਤੁਸੀਂ ਇਹਨਾਂ ਨਾਲ ਮੀਟਿੰਗ ਕਰਨੀ ਆ ਕੇ ਇਸ ਮੋਰਚੇ ਨਾਲ, ਤਾਂ ਉਹ ਸਮਾਂ ਬਹੁਤ ਜ਼ਿਆਦਾ ਹੋ ਜਾਏਗਾ? ਇੰਨੇ ਦਿਨ ਹੈ ਤੁਹਾਡੇ ਕੋਲ? ਕਿਉਂਕਿ ਜਿਸ ਤਰੀਕੇ ਦੀ ਜਾਣਕਾਰੀ ਮੋਰਚੇ ਦੇ ਵੱਲੋਂ ਦਿੱਤੀ ਜਾ ਰਹੀ ਹੈ ਕਿ ਸਿਹਤ ਬਹੁਤ ਨਾਜ਼ੁਕ ਆ, ਸੁਖਜੀਤ ਸਿੰਘ ਜੀ ਇੱਥੋਂ ਮੀਟਿੰਗ ਦੇ ਵਿੱਚ ਪਹੁੰਚੇ ਸੀ, ਉਹਨਾਂ ਨੂੰ ਵਾਪਸ ਜਾਣਾ ਪੈ ਗਿਆ।
ਦੇਖੋ, ਇਹ ਤਾਂ ਨਹੀਂ ਹੈ ਵੀ ਦੇਖੋ ਹੁਣ ਅਸੀਂ ਇੱਥੇ ਮਤਲਬ ਐ ਮੀਟਿੰਗ ਕਰਕੇ ਵੀ ਸਾਡਾ ਕੋਈ ਇਹਦਾ ਨਹੀਂ ਵੀ ਐਕਸ਼ਨ, ਅਸੀਂ ਵੀਹ ਤਰੀਕ ਨੂੰ ਐਕਸ਼ਨ ਕਰ ਰਹੇ ਹਾਂ ਜੀ, ਮੀਟਿੰਗ ਤਾਂ ਸਾਡੀ ਚੌਵੀ ਨੂੰ ਹੈ, ਛੱਬੀ ਵਾਲਾ ਪਹਿਲੀ ਲੀਕ ਲੀਕ ਰੱਖਿਆ ਸੀ ਅਸੀਂ। ਇਹ ਨਹੀਂ ਹੈ ਵੀ ਐਕਸ਼ਨਾਂ ਦੇ ਵਿੱਚ ਸਾਡੀਆਂ ਮੀਟਿੰਗਾਂ ਕੋਈ ਰੁਕਾਵਟ ਬਣਨੀਆਂ ਨੇ। ਐਕਸ਼ਨ ਤਾਂ ਸਾਡੇ ਹੋ ਰਹੇ ਨੇ, ਉਹ ਆਪਣੇ ਤੌਰ ਤੇ ਕਰ ਰਹੇ ਨੇ, ਅਸੀਂ ਆਪਣੇ ਤੌਰ ਤੇ ਕਰ ਰਹੇ ਹਾਂ।
ਬਿਲਕੁਲ ਸਰ, ਸਰ ਬਿਲਕੁਲ ਇਹਦੇ ਤੁਹਾਡੇ ਇਰਾਦੇ ਬਾਰੇ ਤੇ ਐਕਸ਼ਨਾਂ ਬਾਰੇ ਕੋਈ ਰੌਲਾ ਨਹੀਂ, ਬਹੁਤ ਮੋਲ ਪੋਜ਼ਿਟਿਵ।
dallewal ਨੂੰ ਬਚਾਓ, ਸਟੇਟ ਨੂੰ ਨਿਸ਼ਾਨਾ ਬਣਾਉਣ ਦੀ ਖਾਤਰ ਸਾਡੇ ਐਕਸ਼ਨ ਪਲਾਨ ਤਾਂ ਹੋ ਰਹੇ ਨੇ
ਸਵਾਲ ਇਹ ਆ ਜਾਂਦਾ। ਅੱਛਾ, ਦੂਜੀ ਗੱਲ ਤੁਸੀਂ ਇਹ ਵੀ ਪੋਜ਼ਿਟਿਵ ਕੀਤੀ ਹੈ ਕਿ ਉੱਥੇ ਸੰਘਰਸ਼ ਦੀ ਫਾਰਮ ਜਿਹੜੀ ਚੱਲ ਰਹੀ ਹੈਗੀ, ਉਹਦੇ ਤੇ ਕਿਸੇ ਨੇ ਵੀ ਕਿੰਤੂ ਪਰੰਤੂ ਨਹੀਂ ਕੀਤਾ, ਪੂਰਾ ਜਾਬਤਾ ਸਾਰੀਆਂ ਜਥੇਬੰਦੀਆਂ ਦਿਖਾ ਰਹੀਆਂ ਨੇ, ਇਹ ਬਹੁਤ ਵਧੀਆ ਗੱਲ ਹੈ।
ਜੀ। ਹੂੰ
ਪਰ ਫਿਕਰਮੰਦੀ ਦੀ ਗੱਲ ਇਹ ਆ ਰਹੀ ਹੈ ਕਿ ਜਿੰਨੀਆਂ ਆਸਾਂ ਤੁਹਾਡੇ ਤੋਂ ਬਣ ਗਈਆਂ ਲੋਕਾਂ ਦੀਆਂ, ਉਹਦੇ ਵਿੱਚ ਇਹ ਆ ਰਿਹਾ ਕਿ ਸਮਾਂ ਬੜਾ ਨਾਜ਼ੁਕ ਹੈ, ਇਹਦੇ ਵਿੱਚ ਅਗਰ dallewal ਸਾਹਿਬ ਨੂੰ ਕੁਝ ਹੋ ਜਾਂਦਾ ਹੈ, ਜਿਹੜਾ ਆਮ ਕਾਮਨ ਮੈਸੇਜ ਹੈ ਉਹਦੇ ਵਿੱਚ ਜਿਹੜਾ ਉਸ ਲੈਵਲ ਤੋਂ ਸਵਾਲ ਜਿਹੜੇ ਉੱਠੇ ਉੱਠੇ ਨੇਗੇ ਦੋਨਾਂ ਦੋਨਾਂ ਮਤਲਬ ਧਿਰਾਂ ਲਈ ਹੀ ਉੱਠੇ, ਇਹ ਸਵਾਲ ਹੈ।
ਹੂੰ ਦੇਖੋ, ਸਵਾਲ ਇਹ ਹੈ ਵੀ ਇਹ ਤੁਹਾਡੀ ਚਿੰਤਾ ਬਿਲਕੁਲ ਦਰੁਸਤ ਹੈ, ਸਾਡੀ ਵੀ ਚਿੰਤਾ ਹੈ, ਪਰ ਇਹਦੇ 'ਚ ਅਸੀਂ ਬੇਵਸੀ, ਅਸੀਂ ਕਰ ਵੀ ਕੀ ਸਕਦੇ ਹਾਂ? ਅਸੀਂ ਸਾਥੀਆਂ ਨੂੰ ਸਵਾਲ ਵੀ ਕਰ ਸਕਦੇ ਹਾਂ ਵੀ ਭਾਈ ਸਾਥੀ ਦੱਸੋ ਭਾਈ dallewal ਸਾਹਿਬ ਦੀ ਜਾਨ ਬਚਾਉਣ ਦੀ ਖਾਤਰ ਕੀ ਕੀਤਾ ਜਾ ਸਕਦਾ ਹੈ। ਉਧਰੋਂ ਚੱਲ ਕੋਈ ਇਹ ਮੁੜਮਾ ਇਹ ਜਵਾਬ ਠੋਸ ਸਾਨੂੰ ਕੋਈ ਮਿਲਿਆ ਨਹੀਂ। ਅਸੀਂ ਤਾਂ ਇਸ ਨੂੰ ਐ ਸਮਝਦੇ ਹਾਂ ਵੀ ਅਸੀਂ ਫਿਰ ਕੀ ਕਰ ਸਕਦੇ ਹਾਂ ਵੱਧ ਤੋਂ ਵੱਧ। ਅਸੀਂ ਮਨੁੱਖ ਹਾਂ, ਅਸੀਂ ਫਿਰ ਇੱਕ ਜਥੇਬੰਦੀਆਂ, ਇੱਕ ਜਥੇਬੰਦੀਆਂ ਤੋਂ ਬਾਅਦ ਇੱਕ ਸੰਯੁਕਤ ਮੋਰਚਾ ਹੈ। ਅਸੀਂ ਇਹ ਸਾਰਿਆਂ ਦੇ ਵਿੱਚ ਵਿਚਾਰ ਕੇ ਜੋ ਸਾਨੂੰ ਪੋਸੀਬਲ ਲੱਗਿਆ ਉਹ ਐਕਸ਼ਨ ਪਲਾਨ ਅਸੀਂ ਕਰਤਾ ਜੀ। ਅਸੀਂ ਫੀਲਡ 'ਚ ਅਸੀਂ ਸਾਰਾ ਕੁਝ ਛੱਡ ਕੇ, skm ਨੇ ਸਾਰਾ ਕੁਝ ਛੱਡ ਕੇ, ਸਾਰੀਆਂ ਮੰਗਾਂ ਛੱਡ ਕੇ, dallewal ਦੀ ਜ਼ਿੰਦਗੀ ਤੇ ਕੇਂਦਰਿਤ ਕਰਕੇ ਆਪਣੀਆਂ ਮੰਗਾਂ ਨਾਲ ਜੋੜ ਕੇ ਦਬਾਅ ਪਾ ਕੇ ਕੇਂਦਰ ਦੇ ਦਬਾਅ ਪਾਉਣ ਦੇ ਪੂਰੇ ਫੀਲਡ 'ਚ।
ਉਗਰਾਹਾਂ ਸਾਹਿਬ ਇੱਕ ਜੀ ਉਗਰਾਹਾਂ ਸਾਹਿਬ ਇੱਕ ਇੱਕ ਚੀਜ਼ ਹੋਰ ਤੁਹਾਨੂੰ ਉਗਰਾਹਾਂ ਸਾਹਿਬ ਇੱਕ
ਤੁਸੀਂ ਇੱਕ ਦੱਸੋ ਵੀ ਜਨਵਰੀ ਦੇ ਵਿੱਚ ਹੀ ਅਸੀਂ ਚਾਰ ਐਕਸ਼ਨ ਕਰਦੇ, ਚੌਥਾ ਐਕਸ਼ਨ ਹੈ ਸਾਡਾ।
ਇੱਕ ਇੱਕ ਚੀਜ਼ ਹੋਰ ਤੁਹਾਡੇ ਤੋਂ ਜਾਣਨਾ ਚਾਹਾਂਗੇ, ਜਿਵੇਂ ਤੁਸੀਂ ਕਿਹਾ ਕਿ ਇਹ ਮੰਗਾਂ ਇੱਕ ਨੇ ਨਾ ਟੀਚਾ ਇੱਕ ਆ, ਤਾਂ ਪਿਛਲੇ ਦਿਨੀ ਤੁਹਾਡੇ ਵੱਲੋਂ ਇੱਕ ਲੈਟਰ ਲਿਖਿਆ ਗਿਆ ਸੀ, ਰਾਸ਼ਟਰਪਤੀ ਤੋਂ ਮੁਲਾਕਾਤ ਲਈ ਸਮਾਂ ਮੰਗਿਆ ਗਿਆ ਸੀ, ਸਮਾਂ ਨਹੀਂ ਮਿਲਿਆ। ਤੁਹਾਨੂੰ ਨਹੀਂ ਲੱਗਦਾ ਕਿ ਜਿੰਨਾ ਚਿਰ ਇਕੱਠੇ ਨਹੀਂ ਆਉਂਗੇ ਉਸ ਤਰੀਕੇ ਉਦੋਂ ਤੱਕ ਕੋਈ ਫਾਇਦਾ ਨਹੀਂ ਹੋਏਗਾ, ਉਦੋਂ ਤੱਕ ਇਸੇ ਤਰੀਕੇ ਦਾ ਜਿਹੜਾ ਰਵੱਈਆ ਰਹਿ ਸਕਦਾ?
ਇਹ ਤਾਂ ਦੇਖੋ ਜੀ, ਹਰ ਹਰ ਜਗ੍ਹਾ ਤੇ ਕਹਿੰਦੇ ਅਸੀਂ ਕਿ ਸਾਡੇ ਪਹਿਲੀ ਗੱਲ ਤਾਂ ਇਹ ਹੈ ਵੀ ਕਿਸੇ ਬੰਦੇ ਨੇ ਕਿਸੇ ਗੱਲ ਨੂੰ ਕਿੰਨਾ ਦੇਖਣਾ ਜੀ। ਕਿਸੇ ਵਾਸਤੇ ਤਾਂ ਬਹੁਤ ਛੋਟੀ ਗੱਲ ਲੱਗ ਰਹੀ ਹੈ, ਕਿਸੇ ਨੂੰ ਉਹ ਗੱਲ ਵੱਡੀ ਲੱਗਦੀ ਹੈ। ਇਹ ਜਾਇਜ਼ਿਆਂ ਦਾ ਫਰਕ ਹੈ ਜੀ। ਮੁੱਦੇ ਤੇ ਜਾਇਜ਼ਾ ਬਣਾਉਣਾ, ਫਿਰ ਘੋਲ ਦੀ ਦਿਸ਼ਾ ਬਣਾਉਣਾ, ਫਿਰ ਆਪਦੀ ਤਾਕਤ ਅੰਗਣਾ, ਫਿਰ ਦੁਸ਼ਮਣ ਦੀ ਤਾਕਤ ਅੰਗਣਾ, ਹਾਲਤਾਂ ਅੰਕਣੀਆਂ, ਉਹਦੇ ਵਾਸਤੇ ਸਹਿਯੋਗ ਲੈਣ ਦੀ ਗੱਲ ਇਹ ਵੱਡੀ ਗੱਲ ਹੁੰਦੀ ਹੈ ਜੀ। ਇਹਨਾਂ ਗੱਲਾਂ ਦੇ ਵਿੱਚ ਬਹੁਤ ਡਿਫਰੈਂਟ ਵਿਚਾਰ ਨੇ। ਇਸ ਕਰਕੇ ਇਹ ਗੱਲ ਹੈ ਜਿੱਡੀ ਵੱਡੀ ਗੱਲ ਹੈ, ਜਿੱਡੀ ਵੱਡੀ ਤਾਕਤ ਦੀ ਲੋੜ ਹੈ, ਅਸੀਂ ਤਾਕਤ ਜਟਾਵਾਂਗੇ ਹੀ ਫਿਰ ਉਹ ਤਾਕਤ।
ਲਾਸਟ ਕੁਐਸਚਨ, ਸਾਊਥ ਇੰਡੀਆ ਦੇ ਵਿੱਚੋਂ ਜਿਵੇਂ ਆਪਣੇ ਪੰਜਾਬ ਉੱਤਰੀ ਭਾਰਤ ਦਾ ਫਿਰ ਕਾਫੀ ਸਰਗਰਮੀ ਕਰਦੇ, ਸਾਊਥ ਇੰਡੀਆ ਤੋਂ ਕਿੰਨਾ ਕੁ ਰਿਸਪਾਂਸ ਮਿਲ ਰਿਹਾ?
ਦੇਖੋ, ਸਾਊਥ ਇੰਡੀਆ ਦੇ ਵਿੱਚੋਂ ਜਿੰਨਾ ਲੋੜੀਂਦਾ ਰਿਸਪੌਂਸ ਉਹ ਨਹੀਂ ਮਿਲ ਰਿਹਾ। ਕਰਨਾਟਕਾ ਤੋਂ ਬਗੈਰ ਤੇ ਬਾਕੀ ਆਂਧਰਾ ਦੇ ਕੁਝ ਸਾਥੀ ਆਉਂਦੇ ਨੇ, ਤਾਮਿਲਨਾਡੂ ਦੇ ਕੁਝ ਸਾਥੀ ਆਉਂਦੇ ਨੇ। ਅਸੀਂ ਚਾਹੁੰਦੇ ਹਾਂ ਵੀ ਜਿੰਨੀ ਉਧਰ ਇਹ ਉਧਰੋਂ ਸਮਰਥਨ ਮਿਲਣਾ ਚਾਹੀਦਾ ਇਹ ਦੱਖਣੀ ਸਟੇਟਾਂ ਤੇ ਪੂਰਬੀ ਸਟੇਟਾਂ ਦੇ ਵਿੱਚੋਂ, ਉਹ ਸਮਰਥਨ ਵਾਸਤੇ ਯਤਨ ਜਟਾਉਣੇ ਪੈਣਗੇ।
ਕਾਰਨ ਕੀ ਲੱਗਦਾ, ਕਿਉਂ ਸਮਰਥਨ ਨਹੀਂ ਮਿਲਦਾ?
ਕਾਰਨ ਜਥੇਬੰਦਕ ਤਾਕਤ ਨੂੰ ਆਰਗੇਨਾਈਜ਼ ਕਰਨ ਵਾਸਤੇ ਸਮਾਂ ਤਾਂ ਲੱਗਦਾ ਹੀ ਹੈ ਜੀ। ਉਧਰ ਹੋਰ ਟੈਂਬਰਾਂ ਦੀ ਲੋੜ ਪੈਂਦੀ ਹੈ, ਗੱਲ ਸਮਝਾਉਣ ਦੀ ਲੋੜ ਪੈਂਦੀ ਹੈ, ਮੁੱਦੇ ਸਮਝਾਉਣ ਦੀ ਲੋੜ ਪੈਂਦੀ ਹੈ, ਉਹ ਤਾਂ ਕੰਮ ਮੰਗੂ।
ਧੰਨਵਾਦ ਜੀ ਜਾਣਕਾਰੀ ਸਾਂਝੀ ਕਰਨ ਲਈ। ਤਾਂ ਇਹ ਸਨ joginder singh ugrahan, ਜਿਨ੍ਹਾਂ ਦੇ ਵੱਲੋਂ ਅਹਿਮ ਜਾਣਕਾਰੀ ਹੈ ਜਿਹੜੀ ਸਾਂਝੀ ਕੀਤੀ ਗਈ ਆ। ਤਾਂ ਲਗਾਤਾਰ ਜਿਹੜੀ ਮੀਟਿੰਗ ਚੱਲੀ ਆ, ਦੱਸਦੇ ਕਿ ਤਕਰੀਬਨ ਤਿੰਨ ਘੰਟੇ ਤੱਕ ਦਾ ਜਿਹੜਾ ਸਮਾਂ ਲੱਗਿਆ ਮੀਟਿੰਗ ਦੇ ਵਿੱਚ। ਤਾਂ skm ਅਤੇ skm ਨਾਨ ਪੋਲੀਟੀਕਲ ਦੇ ਵੱਲੋਂ ਇੱਕ ਅਹਿਮ ਮੀਟਿੰਗ ਕੀਤੀ ਗਈ ਆ। ਤਾਂ ਉਗਰਾਹਾਂ ਸਾਹਿਬ ਸਾਡੇ ਨਾਲ ਨੇ। ਉਗਰਾਹਾਂ ਸਾਹਿਬ, ਚਰਚਾ ਕਿਸ ਵਿਸ਼ੇ ਤੇ ਹੋਈ ਆ ਜੀ ਤੇ ਕਿੰਨੀ ਕੁ ਸਹਿਮਤੀ ਬਣੀ ਆ ਜਾਂ ਕੀ ਅੰਦਰ ਜਿਹੜੀ ਸਹਿਮਤੀ ਹੋਈ ਆ ਦੋਵਾਂ?
ਦੇਖੋ, ਅੱਜ ਚਰਚਾ ਹੋਈ ਹੈ ਬਹੁਤ ਲੰਮਾ ਟਾਈਮ ਸਮਾਂ ਇਹਦੇ ਤੇ, ਆਪਣੇ ਮਿਨੀਮਮ ਏਕਤਾ ਦੇ ਉੱਤੇ ਬਹੁਤ ਲੰਮੀ ਚਰਚਾ ਹੋਈ ਹੈ, ਕਿਉਂਕਿ ਮਿਨੀਮਮ ਏਕਤਾ ਤੋਂ ਬਾਅਦ ਹੀ ਫਿਰ ਮੈਕਸਿਮਮ ਏਕਤਾ ਵੱਲ ਨੂੰ ਵਧਿਆ ਜਾਂਦਾ ਹੈ। ਇਸ ਗੱਲ ਤੇ ਤਾਂ ਕੋਈ ਇਹੋ ਜਿਹਾ ਬੰਦਾ ਨਹੀਂ ਜਿਹੜਾ ਮੈਕਸਿਮਮ ਏਕਤਾ ਨਹੀਂ ਚਾਹੂਗਾ, ਪਰ ਇੱਕੇ ਦਮ ਤਾਂ ਕੋਈ ਦਸਵੀਂ ਚ ਹੋ ਨਹੀਂ ਜਾਂਦਾ ਜੀ, ਪਹਿਲੇ ਤਾਂ ਪਹਿਲੀ ਚ ਹੋਣਾ ਪੈਂਦਾ। ਇਸ ਕਰਕੇ ਇਸ ਹਾਲਤਾਂ ਦੇ ਵਿੱਚ ਮਿਨੀਮਮ ਏਕਤਾ ਦੀ ਹੀ ਪ੍ਰੋਸੈਸ ਪਹਿਲਾਂ ਚੱਲਣ ਦੀ ਗੱਲ ਹੈ। ਜੇ ਕੋਈ ਕਹੇ ਵੀ ਯਾਰ ਅਸੀਂ ਤਾਂ ਮੈਕਸਿਮਮ ਏਕਤਾ ਵਾਸਤੇ ਤਿਆਰ ਆ, ਤੁਸੀਂ ਮਿਨੀਮਮ ਦੀ ਗੱਲ ਕਰਦੇ ਹੋ, ਗੱਲ ਅਸਲ 'ਚ ਮਿਨੀਮਮ ਵਾਲੇ ਪਾਸੇ ਜਿਹੜੀ ਜਿਹੜੀ ਹੈ। ਇਸ ਕਰਕੇ ਕੁਝ ਸਾਡੀ ਆਪਦੇ ਟੈਕਨੀਕਲ ਡਿੱਕੇ ਹੁੰਦੇ ਨੇ ਜੀ ਫਾਰਮਾਂ ਦੇ ਆਪਦੇ, ਉਹਨਾਂ ਤੇ ਸਾਡੀ ਚਰਚਾ ਹੋ ਕੇ ਕਾਫੀ ਲੰਮੀ ਚਰਚਾ ਹੋਈ ਹੈ, ਜਿਹਦੇ ਵਿੱਚ ਕੁਝ ਇਸ਼ੂ ਵਿਚਾਰਨ ਵਾਲੇ ਨੇ, ਉਹਨਾਂ ਤੇ ਅਸੀਂ ਵੀ ਸਮਾਂ ਲਿਆ ਵੀ ਅਸੀਂ ਚੌਵੀ ਦੀ ਮੀਟਿੰਗ 'ਚ ਰੱਖਾਂਗੇ ਸਾਡੀ ਗੱਲਬਾਤ ਇਹ। ਤੇ ਉਸ ਤੋਂ ਬਾਅਦ ਜਿਹੜਾ ਅਸੀਂ ਮਤਾ ਏਕਤਾ ਮਤਾ ਮੋਗੇ ਦੀ ਰੈਲੀ 'ਚ ਫੜਾ ਕੇ ਆਏ ਸੀ ਉਹਨਾਂ ਨੂੰ ਅਸੀਂ ਦਸ ਤਰੀਕ ਨੂੰ ਦੋਨੇ ਫਾਰਮਾਂ ਨੂੰ ਅੱਡ ਅੱਡ ਜਾ ਕੇ ਫੜਾ ਕੇ ਆਏ ਸੀ। ਉਹਨਾਂ ਦੇ ਵਿੱਚ ਜਿਹੜੀ ਉਹ ਨਵਾਂ ਖੇਤੀ ਡਰਾਫਟ ਆਇਆ, ਉਸ ਮੰਗ ਨੂੰ ਕਿੱਥੇ ਪਾਉਣਾ ਉਹ ਸਾਥੀਆਂ ਨੇ ਵਿਚਾਰਨਾ।
ਤੁਸੀਂ ਚਰਚਾ ਕੀਤੀ ਹੈ ਕਿ ਮਿਨੀਮਮ ਏਕਤਾ ਨੂੰ ਲੈ ਕੇ ਜਿਹੜੀ ਹਲੇ ਚਰਚਾ ਚੱਲ ਰਹੀ ਆ, ਤਾਂ ਜੇਕਰ ਗੱਲ ਕਰੀਏ ਉਸ ਮਤੇ ਦੀ ਜਿਹੜਾ ਤੁਸੀਂ ਜ਼ਿਕਰ ਕਰ ਰਹੇ ਹੋ ਕਿ ਇੱਕ ਮੰਗਾਂ ਸਾਂਝੀਆਂ ਨੇ, ਤਾਂ ਪੇਚ ਕਿੱਥੇ ਅੜਿਆ ਹੋਇਆ, ਕਿਹੜੀ ਮੰਗ ਨੂੰ, ਕਿਸੇ ਮੰਗ ਨੂੰ ਲੈ ਕੇ ਜਿਹੜਾ ਪੇਚ ਅੜਿਆ ਹੋਇਆ ਵਾ ਜਾਂ ਇਕੱਠੇ ਹੋਣ ਦੇ ਲਈ ਅੜਿੱਕਾ ਕੀ ਬਣ ਰਿਹਾ?
ਪੇਚ ਕਿਤੇ ਵੀ ਨਹੀਂ ਅੜਿਆ ਹੋਇਆ। ਜੇ ਪੇਚ ਅੜਿਆ ਹੁੰਦਾ ਸਾਨੂੰ ਉਹਨਾਂ ਦੱਸ ਕੇ ਜਾਂਦੇ। ਪੇਚ ਨਹੀਂ ਅੜਿਆ ਹੋਇਆ। ਪੇਚ ਸਾਡੇ ਵਾਸਤੇ ਇਹ ਹੈ ਵੀ ਸਾਡੇ ਵਾਸਤੇ ਅਸੀਂ ਬਹੁਤ ਵੱਡੀ ਜਥੇਬੰਦੀਆਂ ਦੇ ਵਿਸਤਾਰੀ ਰੂਪ ਹੈ ਸਾਡਾ। ਆਲ ਇੰਡੀਆ ਪੱਧਰ ਦੀ ਬਹੁਤ ਵਿਸਤਾਰੀ ਰੂਪ ਦੇ ਵਿੱਚ ਕੁਝ ਬੰਦਿਆਂ ਕੋਲ ਇੰਨੀ ਪਾਵਰਾਂ ਨਹੀਂ ਹੁੰਦੀਆਂ ਜਿਹੜਾ ਮੌਕੇ ਤੇ ਡਿਸੀਜਨ ਨਹੀਂ ਲੈ ਸਕਦੇ। ਉਹਨਾਂ ਵਾਸਤੇ ਵੀ ਸਮੱਸਿਆ ਹੈਗੀ, ਇਹ ਸਾਡੇ ਵਾਸਤੇ ਵੀ ਸਮੱਸਿਆ ਹੈਗੀ। ਇਸ ਕਰਕੇ ਜਦੋਂ ਅਸੀਂ ਕੋਈ ਫੈਸਲਾ ਕਰਕੇ ਗੱਲ ਤੇ ਆਉਣੇ ਆ ਨਾ, ਕੋਈ ਸਿੱਟਾ ਕੱਢ ਕੇ, ਫਿਰ ਉਹ ਉਹ ਗੱਲਾਂ ਜਿਹੜੀਆਂ ਨੇ ਸਮਾਂ ਮੰਗਦੀਆਂ ਹੁੰਦੀਆਂ ਨੇ। ਉਹ ਸਮਾਂ ਦਾ ਹੁਣ ਉਹ ਸਮੇਂ ਨੂੰ ਕਹਿ ਦੋ ਜੀ ਪੇਚ ਅੜਿਆ ਹੋਇਆ ਜਾਂ ਜੇ ਉਹ ਹੁਣ ਜੇ ਅਸੀਂ ਸਾਂਝੇ ਬੈਠ ਕੇ ਕੋਈ ਸਾਡੇ ਕੋਲ ਐਕਸ਼ਨ ਪਲਾਨ ਨਿਕਲ ਆਉਂਦਾ, ਫਿਰ ਅਸੀਂ ਇਕੱਠੇ ਬੈਠ ਕੇ ਵੀ ਕਹਿੰਦੇ। ਹੁਣ ਐਂ ਕਹਿੰਦਾ ਵੀ ਭਾਈ ਹੁਣ ਅੱਡੋ ਅੱਡ ਆਪਾਂ ਐਂ ਕਹਾਂਗੇ ਕਹਾਂਗੇ ਉਹੀ ਗੱਲ। ਇਹਦੇ ਚ ਮਤਲਬ ਇਹ ਨਹੀਂ ਕਿ ਸਾਡਾ ਕੋਈ ਪੇਚ ਅੜ ਗਿਆ, ਪੇਚ ਪੂਚ ਕੁਛ ਨਹੀਂ ਅੜਿਆ।
ਬਿਨਾਂ ਸ਼ੱਕ ਸਰ, ਬਿਨਾਂ ਸ਼ੱਕ ਤੁਸੀਂ ਜਿਹੜਾ ਖੁਸ਼ਗਵਾਰ ਜਾਂ ਬਹੁਤ ਸਾਜ਼ਗਾਰ ਮਾਹੌਲ ਤਾਂ ਕ੍ਰੀਏਟ ਕੀਤਾ, ਪੋਜ਼ਿਟਿਵਲੀ ਇੱਕ ਤੁਹਾਡੇ ਤੋਂ ਆਸਾਂ ਵੀ ਵੱਧ ਗਈਆਂ।
ਹੂੰ ਹੂੰ
ਉਹਦੇ ਵਿੱਚ ਇੱਕ ਆਸ ਇਹ ਮਤਲਬ ਪੇਚ ਅੜ ਜਾਂਦਾ, ਇੱਕ ਤਾਂ ਵੀ ਕੀ ਕੋਈ ਸੰਘਰਸ਼ ਦੀ ਫਾਰਮ ਤਾਂ ਨਹੀਂ ਡਿੱਕਾ ਬਣ ਰਹੀ?
ਦੇਖੋ, ਸੰਘਰਸ਼ ਦੀਆਂ ਫਾਰਮਾਂ ਵੀ ਡਿੱਕਾ ਬਣ ਜਾਂਦੀਆਂ ਹੁੰਦੀਆਂ ਨੇ, ਫਾਰਮ ਦੀ ਡਿੱਕਾ ਬਣਦੀ ਹੁੰਦੀ ਹੈ। ਮੇਰੇ ਖਿਆਲ ਦੇ ਇਸ਼ੂਆਂ ਦੀ ਡਿੱਕਾ ਘੱਟ, ਮੁੱਦਿਆਂ ਦੀ ਡਿੱਕਾ ਘੱਟ ਬਣਦੀ ਹੈ, ਫਾਰਮ ਹੀ ਡਿੱਕਾ ਹੁੰਦੀ ਹੈ। ਜਦੋਂ ਫਾਰਮ ਦਾ ਡਿੱਕਾ ਬਣ ਗਿਆ ਜੀ, ਉਹਦੇ ਚ ਕੁਝ ਆਪਸ਼ਨਾਂ ਕੱਢੀਆਂ ਜਾਂਦੀਆਂ ਨੇ। ਜਿਵੇਂ ਹੁਣ ਅਸੀਂ ਆਲ ਇੰਡੀਆ ਪੱਧਰ ਦੀ ਜਥੇਬੰਦੀ skm ਹੈ, ਇਹਦੇ ਵਿੱਚ ਵੀ ਤਾਂ ਹੁਣ ਅਸੀਂ ਕਾਲ ਦੇ ਦਈਏ, ਫਰਜ਼ ਕਰ ਲਓ ਪੰਜਾਬ ਦੇ ਵਿੱਚ ਰੇਲਾਂ ਰੋਕੋ ਦੀ ਜਾਂ ਬੀਜੇਪੀ ਦੇ ਘਰਾਂ ਦੀ, ਬੀਜੇਪੀ ਦੇ ਘਰਾਂ ਦੇ ਧਰਨਿਆਂ ਦੀ ਕਾਲ ਦੇ ਦਈਏ ਫਰਜ਼ ਕਰ ਲਓ ਅਸੀਂ। ਹੁਣ ਜਿੱਥੇ ਬੀਜੇਪੀ ਦੀ ਸਰਕਾਰ ਆ ਜੀ, ਉੱਥੇ ਉਹਨਾਂ ਲੋਕਾਂ ਨੂੰ ਸਮੱਸਿਆਵਾਂ ਆਉਣਗੀਆਂ, ਉਹਨਾਂ ਨੂੰ ਉਹ ਨਹੀਂ ਲਾ ਸਕਣਗੇ। ਫਿਰ ਅਸੀਂ ਉੱਥੇ ਕਹਾਂਗੇ ਵੀ ਜਦ ਤੁਸੀਂ ਸ਼ਹਿਰ 'ਚ ਮੁਜ਼ਾਹਰਾ ਕਰ ਦਿਓ। ਇਹ ਕੋਆਰਡੀਨੇਟ ਐਕਸ਼ਨ ਹੁੰਦੇ ਨੇ, ਤਾਲਮੇਲ ਐਕਸ਼ਨ ਹੁੰਦੇ ਨੇ, ਉਹ ਸਮਰਥਨ ਦੇਣ ਦੀ ਖਾਤਰ।
ਪਰ ਬਾਹਰੀ ਤਾਂ ਤੁਹਾਡਾ ਜਿਹੜਾ
ਪਰ ਉਗਰਾਹਾਂ ਸਾਹਿਬ, ਇੱਕ ਇੱਕ ਚੀਜ਼ ਹੋਰ ਤੁਹਾਡੇ ਤੋਂ ਜਾਣਨਾ ਚਾਹਾਂਗੇ, ਸਮੇਂ ਦੀ ਜੇਕਰ ਗੱਲ ਕਰੀਏ, ਪਹਿਲਾਂ ਪੰਦਰਾਂ ਤਰੀਕ ਦੀ ਮੀਟਿੰਗ ਰੱਖੀ ਗਈ ਸੀ, ਉਸ ਤੋਂ ਘਟਾ ਕੇ ਉਹ ਤੇਰਾਂ ਕੀਤੀ ਗਈ ਕਿ dallewal ਸਾਹਿਬ ਦੀ ਸਿਹਤ ਆ ਜਿਹੜੀ ਉਹ ਕਾਫੀ ਨਾਜ਼ੁਕ ਆ। ਅੱਜ ਦੀ ਸਥਿਤੀ ਉਸ ਤੋਂ ਵੀ ਜ਼ਿਆਦਾ ਨਾਜ਼ੁਕ ਦੱਸੀ ਜਾ ਰਹੀ ਹੈ, ਕਿਉਂਕਿ ਜਿਸ ਤਰੀਕੇ ਦੇ ਮੈਸੇਜ ਆ ਰਹੇ ਆ ਕਿ ਸਿਹਤ ਲਗਾਤਾਰ ਵਿਗੜ ਰਹੀ ਆ। ਤੁਹਾਨੂੰ ਨਹੀਂ ਲੱਗਦਾ ਕਿ ਜਿਹੜਾ ਸਮਾਂ ਚੌਵੀ ਤਰੀਕ ਤੇ ਪੱਚੀ ਤਰੀਕ ਦੀ ਤੁਹਾਡੀ ਆਪਣੀ ਮੀਟਿੰਗ ਹੈ, ਉਸ ਤੋਂ ਬਾਅਦ ਤੁਸੀਂ ਇਹਨਾਂ ਨਾਲ ਮੀਟਿੰਗ ਕਰਨੀ ਆ ਕੇ ਇਸ ਮੋਰਚੇ ਨਾਲ, ਤਾਂ ਉਹ ਸਮਾਂ ਬਹੁਤ ਜ਼ਿਆਦਾ ਹੋ ਜਾਏਗਾ? ਇੰਨੇ ਦਿਨ ਹੈ ਤੁਹਾਡੇ ਕੋਲ? ਕਿਉਂਕਿ ਜਿਸ ਤਰੀਕੇ ਦੀ ਜਾਣਕਾਰੀ ਮੋਰਚੇ ਦੇ ਵੱਲੋਂ ਦਿੱਤੀ ਜਾ ਰਹੀ ਹੈ ਕਿ ਸਿਹਤ ਬਹੁਤ ਨਾਜ਼ੁਕ ਆ, ਸੁਖਜੀਤ ਸਿੰਘ ਜੀ ਇੱਥੋਂ ਮੀਟਿੰਗ ਦੇ ਵਿੱਚ ਪਹੁੰਚੇ ਸੀ, ਉਹਨਾਂ ਨੂੰ ਵਾਪਸ ਜਾਣਾ ਪੈ ਗਿਆ।
ਦੇਖੋ, ਇਹ ਤਾਂ ਨਹੀਂ ਹੈ ਵੀ ਦੇਖੋ ਹੁਣ ਅਸੀਂ ਇੱਥੇ ਮਤਲਬ ਐ ਮੀਟਿੰਗ ਕਰਕੇ ਵੀ ਸਾਡਾ ਕੋਈ ਇਹਦਾ ਨਹੀਂ ਵੀ ਐਕਸ਼ਨ, ਅਸੀਂ ਵੀਹ ਤਰੀਕ ਨੂੰ ਐਕਸ਼ਨ ਕਰ ਰਹੇ ਹਾਂ ਜੀ, ਮੀਟਿੰਗ ਤਾਂ ਸਾਡੀ ਚੌਵੀ ਨੂੰ ਹੈ, ਛੱਬੀ ਵਾਲਾ ਪਹਿਲੀ ਲੀਕ ਲੀਕ ਰੱਖਿਆ ਸੀ ਅਸੀਂ। ਇਹ ਨਹੀਂ ਹੈ ਵੀ ਐਕਸ਼ਨਾਂ ਦੇ ਵਿੱਚ ਸਾਡੀਆਂ ਮੀਟਿੰਗਾਂ ਕੋਈ ਰੁਕਾਵਟ ਬਣਨੀਆਂ ਨੇ। ਐਕਸ਼ਨ ਤਾਂ ਸਾਡੇ ਹੋ ਰਹੇ ਨੇ, ਉਹ ਆਪਣੇ ਤੌਰ ਤੇ ਕਰ ਰਹੇ ਨੇ, ਅਸੀਂ ਆਪਣੇ ਤੌਰ ਤੇ ਕਰ ਰਹੇ ਹਾਂ।
ਬਿਲਕੁਲ ਸਰ, ਸਰ ਮੇਰੇ ਇਹਦੇ ਤੁਹਾਡੇ ਇਰਾਦੇ ਬਾਰੇ ਤੇ ਐਕਸ਼ਨਾਂ ਬਾਰੇ ਕੋਈ ਰੌਲਾ ਨਹੀਂ, ਬਹੁਤ ਮੋਲ ਪੋਜ਼ਿਟਿਵ।
dallewal ਨੂੰ ਬਚਾਉਣ, ਸਟੇਟ ਨੂੰ ਨਿਸ਼ਾਨਾ ਬਣਾਉਣ ਦੀ ਖਾਤਰ ਸਾਡੇ ਐਕਸ਼ਨ ਪਲਾਨ ਤਾਂ ਹੋ ਰਹੇ ਨੇ
ਸਵਾਲ ਇਹ ਆ ਜਾਂਦਾ। ਅੱਛਾ, ਦੂਜੀ ਗੱਲ ਤੁਸੀਂ ਇਹ ਵੀ ਪੋਜ਼ਿਟਿਵ ਕੀਤੀ ਹੈ ਕਿ ਉੱਥੇ ਸੰਘਰਸ਼ ਦੀ ਫਾਰਮ ਜਿਹੜੀ ਚੱਲ ਰਹੀ ਹੈਗੀ, ਉਹਦੇ ਤੇ ਕਿਸੇ ਨੇ ਵੀ ਕਿੰਤੂ ਪਰੰਤੂ ਨਹੀਂ ਕੀਤਾ, ਪੂਰਾ ਜਾਬਤਾ ਸਾਰੀਆਂ ਜਥੇਬੰਦੀਆਂ ਦਿਖਾ ਰਹੀਆਂ ਨੇ, ਇਹ ਬਹੁਤ ਵਧੀਆ ਗੱਲ ਹੈ।
ਜੀ। ਹੂੰ
ਪਰ ਫਿਕਰਮੰਦੀ ਦੀ ਗੱਲ ਇਹ ਆ ਰਹੀ ਹੈ ਕਿ ਜਿੰਨੀਆਂ ਆਸਾਂ ਤੁਹਾਡੇ ਤੋਂ ਬਣ ਗਈਆਂ ਲੋਕਾਂ ਦੀਆਂ, ਉਹਦੇ ਵਿੱਚ ਇਹ ਆ ਰਿਹਾ ਕਿ ਸਮਾਂ ਬੜਾ ਨਾਜ਼ੁਕ ਹੈ, ਇਹਦੇ ਵਿੱਚ ਅਗਰ dallewal ਸਾਹਿਬ ਨੂੰ ਕੁਝ ਹੋ ਜਾਂਦਾ ਹੈ, ਜਿਹੜਾ ਆਮ ਕਾਮਨ ਮੈਸੇਜ ਹੈ ਉਹਦੇ ਵਿੱਚ ਜਿਹੜਾ ਉਸ ਲੈਵਲ ਤੋਂ ਸਵਾਲ ਜਿਹੜੇ ਉੱਠੇ ਉੱਠੇ ਨੇਗੇ ਦੋਨਾਂ ਦੋਨਾਂ ਮਤਲਬ ਧਿਰਾਂ ਲਈ ਹੀ ਉੱਠੇ, ਇਹ ਸਵਾਲ ਹੈ।
ਹੂੰ ਦੇਖੋ, ਸਵਾਲ ਇਹ ਹੈ ਵੀ ਇਹ ਤੁਹਾਡੀ ਚਿੰਤਾ ਬਿਲਕੁਲ ਦਰੁਸਤ ਹੈ, ਸਾਡੀ ਵੀ ਚਿੰਤਾ ਹੈ, ਪਰ ਇਹਦੇ 'ਚ ਅਸੀਂ ਬੇਵਸੀ, ਅਸੀਂ ਕਰ ਵੀ ਕੀ ਸਕਦੇ ਹਾਂ? ਅਸੀਂ ਸਾਥੀਆਂ ਨੂੰ ਸਵਾਲ ਵੀ ਕਰ ਸਕਦੇ ਹਾਂ ਵੀ ਭਾਈ ਸਾਥੀ ਦੱਸੋ ਭਾਈ dallewal ਸਾਹਿਬ ਦੀ ਜਾਨ ਬਚਾਉਣ ਦੀ ਖਾਤਰ ਕੀ ਕੀਤਾ ਜਾ ਸਕਦਾ ਹੈ। ਉਧਰੋਂ ਚੱਲ ਕੋਈ ਇਹ ਮੁੜਮਾ ਇਹ ਜਵਾਬ ਠੋਸ ਸਾਨੂੰ ਕੋਈ ਮਿਲਿਆ ਨਹੀਂ। ਅਸੀਂ ਤਾਂ ਇਸ ਨੂੰ ਐ ਸਮਝਦੇ ਹਾਂ ਵੀ ਅਸੀਂ ਫਿਰ ਕੀ ਕਰ ਸਕਦੇ ਹਾਂ ਵੱਧ ਤੋਂ ਵੱਧ, ਅਸੀਂ ਮਨੁੱਖ ਹਾਂ, ਅਸੀਂ ਫਿਰ ਇੱਕ ਜਥੇਬੰਦੀ ਹਾਂ।